ਆਹ ਜਿਹੜੀ ਚੀਜ਼ ਹੈ ਨਾ ਬਾਈ ਜੀ, ਇਹ ਤਾਂ ਮੈਨੂੰ ਬੜੀ ਚੰਗੀ ਲੱਗੀ। ਪੰਜਾਹ ਹਜ਼ਾਰ ਦਾ ਸੌਦਾ ਇੰਨਾ ਜਿੰਨਾ ਕੁ ਆਪਾਂ ਦਿਖਾਤਾ ਆ, ਤੀਹ ਪੈਂਤੀ ਹਜ਼ਾਰ ਤੋਂ ਘੱਟ ਵੇਟ ਨਹੀਂ ਅੱਜ ਕੱਲ ਪੈਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਆ
ਚੀਜ਼ ਆ ਦੇਖੋ, ਇਹਦੀ ਪੀਟੀਓ ਦੇ ਆਰਪੀਐਮ ਨੇ ਜਿਹੜੇ ਉਹ ਘੱਟ ਵੱਧ ਜਾਂਦੇ ਆ।
ਅੱਛਾ ਜੀ, ਇਹ ਬਾਈ ਐਚ ਪੀ ਕਿੰਨੇ ਦਾ ਟਰੈਕਟਰ ਹੈ ਜੀ?
ਇਹ ਸੱਠ ਐਚ ਪੀ ਕੈਟਾਗਰੀ ਦੇ ਵਿੱਚ ਹੈ ਜੀ।
ਤੇ ਚੀਜ਼ਾਂ ਬਾਈ ਜੀ ਆ ਤਾਂ ਤੁਸੀਂ ਜਮਾਂ ਨੱਬੇ ਵਾਲੀਆਂ ਪਾ ਤੀਆਂ ਹਨਾ ਆਹ ਚੀਜ਼ਾਂ ਤੇ ਇਹਦਾ।
ਤਾਂ ਹੀ ਤਾਂ ਤੁਹਾਨੂੰ ਟਰੈਕਟਰ ਦੇਖਣ ਨੂੰ ਵੀ ਨੱਬੇ ਵਾਲਾ ਲੱਗ ਰਿਹਾ ਸੀਗਾ।
ਹਾਂ
ਜਿਹੜਾ ਇਹਦੇ ਟਰਾਂਸਮਿਸ਼ਨ ਆ ਉਹ ਤਾਂ ਤੁਹਾਨੂੰ ਦੇਖਣ ਦੀ ਲੋੜ ਹੀ ਨਹੀਂ, ਕਰਾਰੋ ਟਰਾਂਸਮਿਸ਼ਨ ਆ।
ਹਾਂਜੀ ਬਿਲਕੁਲ ਜੀ, ਉਹ ਠੀਕ ਹੈ।
ਰੱਖਦੇ ਹੋਏ ਇਹ ਵਾਲੇ ਟਰੈਕਟਰ ਦੇ ਵਿੱਚ ਆਪਣਾ ਕੋਈ ਦਸ ਰੁਪਏ ਦਾ ਮਾਰਜਨ ਵੀ ਨਹੀਂ ਰੱਖਿਆ, ਨਾਲ ਲਗਾ ਕੇ ਦਿੱਤੇ ਆ।
ਲੈ ਵੀ ਮਿੱਤਰੋ, ਇੱਕ ਵੀ ਰੁਪਈਆ ਨਹੀਂ ਤੁਹਾਨੂੰ ਲਾਉਣਾ ਪੈਣਾ ਹੈਗਾ ਕੋਈ ਮਰਗਾੜਾਂ ਤੇ, ਕੋਈ ਵੇਟਾਂ ਤੇ, ਕੋਈ ਛਤਰੀ ਤੇ, ਕੋਈ ਲਾਈਟਾਂ ਤੇ। ਕਿਆ ਬਾਤ ਆ ਜੀ। ਲੀਵਰ
ਹਾਂ, ਇਹਦੇ ਸ਼ਟਲ ਲੀਵਰ ਨਾਲ ਹੀ ਦੇਤਾ ਕਿ ਕੱਲ ਨੂੰ ਕੋਈ ਬੰਦੇ ਨੂੰ ਇਹ ਗੇਅਰ 'ਚ ਐ ਨਹੀਂ ਕਿ ਤਾਰਾਂ ਨਾਲ ਕੱਢਿਆ ਹੋਇਆ ਕਿ ਕੋਈ ਟੁੱਟ ਜਾਊਗਾ ਜਾਂ ਖਿੱਚ ਖਿੱਚਣ ਨਾਲ ਕੋਈ ਪ੍ਰੋਬਲਮ ਆਊਗੀ।
ਠੀਕ ਹੈ, ਇਹ ਵੀ ਬਹੁਤ ਚੰਗੀ ਗੱਲ ਹੈ। ਅੱਛਾ ਜੀ, ਠੀਕ ਹੈ ਨਾ ਬਾਈ। ਵਾਕਈ ਯਾਰ ਪਝੱਤਰ ਤੋਂ ਨੱਬੇ ਹਾਰਸ ਪਾਵਰ ਵਾਲੀਆਂ ਜਿਹੜੀ ਫੀਲਿੰਗ ਦਿੰਦਾ ਇਹ ਟਰੈਕਟਰ।
ਬਿਲਕੁਲ। ਬਾਕੀ ਕੰਪਨੀਆਂ ਦੇ ਜਿਹੜੇ ਮਾਡਲ ਆਉਂਦੇ ਆ ਉਹਨਾਂ ਦੇ ਜਿਹੜੇ ਜਿਵੇਂ ਪੈਂਹਠ ਜਾਂ ਪਝੱਤਰ ਦੇ ਵਿੱਚ ਸੋਲਾਂ ਨੌ ਤੀਹ ਆਉਂਦਾ, ਇਹ ਸਾਡਾ ਸੱਠ ਦੇ ਵਿੱਚ ਹੀ ਸੋਲਾਂ ਨੌ ਤੀਹ ਹੈ।
ਠੀਕ ਹੈ ਜੀ, ਠੀਕ ਹੈ। ਅੱਛਾ ਲੈ ਮਿੱਤਰੋ, ਸੋਲਾਂ ਨੌ ਤੀਹ ਵਾਲਾ, ਸੋਲਾਂ ਨੌ ਅਠਾਈ ਨਹੀਂ ਗਾ, ਇਹਦਾ ਕਿਹੜਾ ਵੱਡਾ ਹੋ ਜਾਂਦਾ।
ਮਤਲਬ ਓਕੇ ਰਿਪੋਰਟ ਆ, ਇੰਨੇ ਸਮੂਥ ਗੇਅਰ ਪੈਂਦੇ ਆ, ਇੰਨੀ ਵਧੀਆ ਕੁਆਲਿਟੀ ਦੀ ਟਰਾਂਸਮਿਸ਼ਨ ਲਾਈ ਹੋਈ ਹੈ।
ਬਿਲਕੁਲ ਜੀ ਹਾਂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਮਾਘੀ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਪ੍ਰੀਤ ਵਾਲਿਆਂ ਦੀ ਸਟਾਲ ਤੇ ਪਹੁੰਚੇ ਆ। ਦੇਖਣ ਨੂੰ ਤੁਸੀਂ ਦੇਖੋ ਵੀ ਦਰਸ਼ਕ ਵੀਰਾਂ ਦਾ ਵੀ ਕਾਫੀ ਇੱਧਰ ਨੂੰ ਰੁਝਾਨ ਹੈ ਜੀ। ਤੇ ਖਾਸ ਟਰੈਕਟਰ ਇੱਕ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣ ਲੱਗੇ ਆ, ਜੋ ਪ੍ਰੀਤ ਕੰਪਨੀ ਨੇ ਕਿਸਾਨ ਵੀਰਾਂ ਦੇ ਫਾਇਦੇ ਵਾਸਤੇ ਟਰੈਕਟਰ ਕੱਢਿਆ ਜੀ। ਤੇ ਸਰ ਆਪਣੇ ਨਾਲ ਰਹਿਣਗੇ, ਇਹਨਾਂ ਨੂੰ ਮਿਲਾਉਣੇ ਜੀ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ,
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ Respect Farmer Tv channel ਤੇ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੀਤ ਕੰਪਨੀ ਸਟਾਲ। ਪਹਿਲਾਂ ਤਾਂ ਜੀ ਮਾਘੀ ਮੇਲੇ ਤੇ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਸਵਾਗਤ, welcome ਹੈ ਜੀ।
ਠੀਕ ਹੈ ਜੀ,
ਬਹੁਤ ਬਹੁਤ ਮੁਬਾਰਕਾਂ ਮਾਘੀ ਮੇਲੇ ਦੀਆਂ।
ਠੀਕ ਹੈ ਜੀ,
ਤੇ ਇਸ ਵਾਰ ਜਿਹੜਾ ਅਸੀਂ ਖਾਸ ਲੈ ਕੇ ਆਏ ਹਾਂ ਮਾਘੀ ਮੇਲੇ ਤੇ, ਜਿਵੇਂ ਕਿ ਤੁਹਾਡਾ ਚੈਨਲ Respect Farmer, ਇਸੇ ਹੀ ਚੀਜ਼ ਨੂੰ ਦੇਖਦੇ ਹੋਏ ਕਿ ਫਾਰਮਰ ਦੀ ਰਿਸਪੈਕਟ ਕਰਦੇ ਆਂਗੇ ਕੰਪਨੀ ਵੀ, ਕਿ ਜੋ ਵੀ ਅਸੀਂ ਪ੍ਰੋਡਕਟ ਬਣਾਈਏ ਸਾਰਾ ਫਾਰਮਰ ਨੂੰ ਬਹੁਤ ਵਧੀਆ ਟਰੈਕਟਰ ਮਿਲੇ।
ਹਾਂਜੀ ਠੀਕ ਹੈ ਸਰ, ਹਾਂਜੀ ਸਰ, ਠੀਕ,
ਤੇ ਉਹਦੇ ਲਈ ਕਿਸਾਨਾਂ ਦੀ, ਜਿਵੇਂ ਕਿ ਅੱਜ ਕੱਲ੍ਹ ਮਹਿੰਗਾਈ ਦਾ ਟਾਈਮ ਹੈ, ਉਹਨੂੰ ਦੇਖਦੇ ਹੋਏ ਕਿਸਾਨਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਦੇ ਹੋਏ ਜੋ ਰੂਟੀਨ ਦੇ ਖੇਤੀਬਾੜੀ ਦੇ ਸੰਦ ਨੇ ਉਹਨਾਂ ਨੂੰ ਚਲਾਊਗਾ ਟਰੈਕਟਰ, ਜਿਹੜਾ ਕਿ ਆਪਾਂ ਲੈ ਕੇ ਆਏ ਆਂਗੇ Yudhveer ਮਾਡਲ, Preet Yudhveer ਮਾਡਲ
ਬਹੁਤ ਵਧੀਆ ਗੱਲ ਹੈ ਜੀ। ਕਿਆ ਬਾਤ ਹੈ। ਠੀਕ ਹੈ ਸਰ। ਲਓ ਮਿੱਤਰੋ, Yudhveer ਆ ਗਿਆ ਜੀ ਪੰਜਾਹ ਉਣੰਜਾ ਦੇ ਵਿੱਚ ਜੀ।
ਪੰਜਾਹ। ਇਹ ਪੰਜਾਹ ਐਚ ਪੀ ਕੈਟਾਗਰੀ ਦਾ ਟਰੈਕਟਰ ਹੈ ਜੀ।
ਤੇ ਠੀਕ ਹੈ ਜੀ,
ਵੱਡਾ ਇੰਜਣ ਹੈ, ਤੇਤੀ ਸੌ ਚੌਂਹਠ ਸੀਸੀ ਦਾ ਇਹਦੇ ਵਿੱਚ ਇੰਜਣ ਹੈ, ਸਾਈਡ ਗੇਅਰ ਦੇ ਨਾਲ ਹੈ ਟਰੈਕਟਰ।
ਕਿਆ ਬਾਤ ਹੈ ਜੀ।
ਜਿਵੇਂ ਕਿ ਅੱਜ ਕੱਲ੍ਹ ਦੇ ਨਵੇਂ ਮੁੰਡੇ ਸਾਈਡ ਗੇਅਰ ਟਰੈਕਟਰ ਚਲਾਉਣਾ ਪਸੰਦ ਕਰਦੇ ਨੇ।
ਲੈ ਮਿੱਤਰੋ, ਬਿਲਕੁਲ ਬਿਲਕੁਲ, ਜਿਵੇਂ ਦੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਟਰੈਕਟਰ ਚੱਲ ਰਿਹਾ, ਬਿਲਕੁਲ ਉਦਾਂ ਦੀ ਟੱਕਰ ਦੇਣ ਵਾਲਾ ਜਿਹੜਾ ਟਰੈਕਟਰ Yudhveer ਜਿਹੜਾ ਆ ਗਿਆ ਜੀ ਪ੍ਰੀਤ ਦਾ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਤੁਹਾਨੂੰ ਨਾਲ ਨਾਲ ਜਾਣਕਾਰੀ ਦਿੰਦੇ ਰਹਿੰਦੇ ਆ। ਤੇ
ਇਹਦੇ ਵਿੱਚ ਡਬਲ ਕਲੱਚ ਆ, ਬਹੁਤ ਹੀ ਸੋਹਣੇ ਇਹਦੇ ਹੈਡਲੈਂਪ ਨੇ, ਇੰਡੀਕੇਟਰ ਲਗਾਏ ਆ ਕੰਪਨੀ ਨੇ, ਔਰ ਐਮ ਆਰ ਐਫ ਦੇ ਟਾਇਰਾਂ 'ਚ ਜਿਹੜਾ ਵੀ ਇਹ ਟਰੈਕਟਰ ਮਿਲੂਗਾ, ਕੰਪਲੀਟ ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਹੀ ਇਹ ਟਰੈਕਟਰ ਆਪਾਂ ਡਿਲੀਵਰ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ ਬਈ ਇੱਕ ਬਈ ਜੀ ਉਹ ਗੱਲ ਨਹੀਂ ਹੈਗੀ ਵੀ ਪ੍ਰੀਤ ਦੇ ਵਿੱਚ ਅਗਲਾ ਕਹਿੰਦਾ ਥੋੜਾ ਜਿਹਾ ਜਾਇਜ਼ ਰੇਟ ਦੇ ਵਿੱਚ ਮਿਲਦਾ ਤਾਂ ਅਗਲਾ ਕਹਿੰਦਾ ਕੋਈ ਕਮੀ ਪੇਸ਼ੀ ਹੋਊਗੀ, ਹਨਾ?
ਨਹੀਂ, ਇਹ ਚਲੋ ਕਈ ਵਾਰੀ ਬੰਦੇ ਦੇ ਜਿਹਨੇ ਦੇਖਿਆ ਨਹੀਂ ਹੁੰਦਾ ਉਹਨੂੰ ਥੋੜਾ ਜਿਹਾ ਲੱਗਦਾ ਕਿ ਮਤਲਬ ਸਸਤਾ ਕਰਤਾ ਕਿ ਪਤਾ ਨਹੀਂ ਕੁਛ ਕੀ ਘੱਟ ਕਰਤਾ ਹੋਊ।
ਹਾਂਜੀ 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 ਹਾਂ, ਵੀ ਕੋਈ ਕਮੀ ਨਾ ਹੋਵੇ।
ਬੈਟਰੀ ਦੀ ਮੇਨ ਹੁੰਦੀ ਹੈ ਕਿ ਬੈਟਰੀ ਬੈਟਰੀ ਇਹਦੇ ਚ ਐਕਸਾਈਡ ਦੀ ਬੈਟਰੀ ਆ, ਗੇਅਰਾਂ ਦੇ ਵਿੱਚ ਪੀਟੀਓ ਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਮੇਨ ਪੰਜਾਹ ਐਚ ਪੀ ਕੈਟਾਗਰੀ ਦਾ ਟਰੈਕਟਰ ਹੈ, ਵੱਡਾ ਇੰਜਣ ਤੇਤੀ ਸੌ ਚੌਂਹਠ ਸੀਸੀ ਦਾ ਇਹਦੇ ਵਿੱਚ ਇੰਜਣ ਆਪਾਂ ਨੇ ਲਗਾਇਆ।
ਠੀਕ ਹੈ, ਠੀਕ ਹੈ ਜੀ। ਚੌਦਾਂ ਦੇ ਟਾਇਰਾਂ ਦੇ ਵਿੱਚ ਇਹ ਟਰੈਕਟਰ ਆ ਰਿਹਾ ਜੀ।
ਹਾਂ, ਚੌਦਾਂ ਦੇ ਟਾਇਰਾਂ ਵਿੱਚ। ਜੇ ਕੀਮਤ ਦੀ ਗੱਲ ਕਰਦਾ, ਤੁਸੀਂ ਜਿਵੇਂ ਮਾਘੀ ਮੇਲੇ ਤੇ ਦੇਖਿਆ ਪੂਰਾ ਸ਼ੋਰ ਸ਼ਰਾਬਾ ਹੋ ਰਿਹਾ, ਕੀਮਤ ਦੀ ਗੱਲ ਕਰਦੇ ਆ, ਕੀਮਤ ਇਸ ਟਰੈਕਟਰ ਦੀ ਜਿਹੜੀ ਰੱਖੀ ਆ ਬਹੁਤ ਹੀ ਵਾਜਬ, ਬਹੁਤ ਹੀ ਆਕਰਸ਼ਕ ਕੀਮਤ ਹੈ, ਸਿਰਫ ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਏ।
ਹਾਂਜੀ ਹਾਂ, ਠੀਕ ਹੈ। ਲੈ ਵੀ ਮਿੱਤਰੋ, ਇੰਨੇ ਦੇ ਵਿੱਚ ਮੈਨੂੰ ਲੱਗਦਾ ਪੈਂਤੀ ਚਾਲੀ ਹਾਰਸ ਪਾਵਰ ਟਰੈਕਟਰ ਮਸਾਂ ਮਿਲਦਾ ਜਿੰਨੇ ਵਿੱਚ ਤੁਹਾਨੂੰ।
ਬਿਲਕੁਲ ਜੀ ਬਿਲਕੁਲ, ਤੁਸੀਂ ਆਮ ਦੇਖ ਹੀ ਦੇ ਹੋਵੋਗੇ, ਕਸਟਮਰ ਟਰੈਕਟਰ ਖਰੀਦਦਾ ਹੀ ਨੇ, ਪਤਾ ਲੱਗਦਾ ਕਿ ਇੰਨੇ ਰੁਪਏ ਦੇ ਵਿੱਚ ਮਸਾਂ ਤੋਂ ਮਸਾਂ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਮਿਲਦਾ, ਤੇ ਆਪਾਂ ਪੰਜਾਹ ਹਾਰਸ ਪਾਵਰ, ਤਿੰਨ ਸਿਲੰਡਰ, ਤੇਤੀ ਸੌ ਚੌਂਹਠ ਸੀਸੀ ਦਾ ਇੰਜਨ, ਫੁੱਲੀ ਟੌਪ ਮਾਡਲ।
ਹਾਂਜੀ ਬਿਲਕੁਲ ਬਿਲਕੁਲ ਜੀ, ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਸਰ,
ਔਰ ਦੂਸਰੀ ਚੀਜ਼, ਹਰ ਚੀਜ਼ ਕੰਪਨੀ ਵੱਲੋਂ ਹੀ ਲੱਗੀ ਹੋਈ, ਜਿਵੇਂ ਬੰਪਰ, ਹੁੱਕ, ਡਰਾਵਰ, ਹਰ ਚੀਜ਼ ਕੰਪਨੀ ਵੱਲੋਂ ਹੀ ਲੱਗਣੀ ਹੈ।
ਠੀਕ ਹੈ, ਠੀਕ ਹੈ ਜੀ,
ਕਸਟਮਰ ਨੇ ਕੋਈ ਚੀਜ਼ ਬਾਹਰ ਤੋਂ ਲਗਵਾਉਣ ਦੀ ਉਹਨੂੰ ਜ਼ਰੂਰਤ ਨਹੀਂ ਪੈਣੀ ਹੈਗੀ।
ਠੀਕ ਹੈ। ਇੱਕ ਮਿੰਟ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਮਾਘੀ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਪ੍ਰੀਤ ਵਾਲਿਆਂ ਦੀ ਸਟਾਲ ਤੇ ਪਹੁੰਚੇ ਆ। ਦੇਖਣ ਨੂੰ ਤੁਸੀਂ ਦੇਖੋ ਵੀ ਦਰਸ਼ਕ ਵੀਰਾਂ ਦਾ ਵੀ ਕਾਫੀ ਇੱਧਰ ਨੂੰ ਰੁਝਾਨ ਹੈ ਜੀ। ਤੇ ਖਾਸ ਟਰੈਕਟਰ ਇੱਕ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣ ਲੱਗੇ ਆ ਜੋ ਪ੍ਰੀਤ ਕੰਪਨੀ ਨੇ ਕਿਸਾਨ ਵੀਰਾਂ ਦੇ ਫਾਇਦੇ ਵਾਸਤੇ ਟਰੈਕਟਰ ਕੱਢਿਆ ਜੀ। ਤੇ ਸਰ ਆਪਣੇ ਨਾਲ ਰਹਿਣਗੇ, ਇਹਨਾਂ ਨੂੰ ਮਿਲਾਉਣੇ ਜੀ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ,
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ Respect Farmer T V channel ਤੇ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੀਤ ਕੰਪਨੀ ਸਟਾਲ ਤੇ।
ਠੀਕ ਹੈ ਜੀ ਸਰ, ਮਾਘੀ ਮੇਲੇ ਤੇ ਜੀ ਸ੍ਰੀ ਮੁਕਤਸਰ ਸਾਹਿਬ ਇਸ ਵਾਰ ਪ੍ਰੀਤ ਕੀ ਲੈ ਕੇ ਆ ਰਹੀ ਹੈ ਸਪੈਸ਼ਲ ਕਿਸਾਨਾਂ ਵਾਸਤੇ?
ਪਹਿਲਾਂ ਤਾਂ ਜੀ ਮਾਘੀ ਮੇਲੇ ਤੇ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਸਵਾਗਤ, welcome ਹੈ ਜੀ, ਬਹੁਤ ਬਹੁਤ ਮੁਬਾਰਕਾਂ ਮਾਘੀ ਮੇਲੇ ਦੀਆਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਸ ਵਾਰ ਜਿਹੜਾ ਅਸੀਂ ਖਾਸ ਲੈ ਕੇ ਆਏ ਹਾਂ ਮਾਘੀ ਮੇਲੇ ਤੇ, ਜਿਵੇਂ ਕਿ ਤੁਹਾਡਾ ਚੈਨਲ Respect Farmer, ਇਸੇ ਹੀ ਚੀਜ਼ ਨੂੰ ਦੇਖਦੇ ਹੋਏ ਕਿ ਫਾਰਮਰ ਦੀ ਰਿਸਪੈਕਟ ਕਰਦੇ ਆਂਗੇ ਕੰਪਨੀ ਵੀ, ਕਿ ਜੋ ਵੀ ਅਸੀਂ ਪ੍ਰੋਡਕਟ ਬਣਾਈਏ ਸਾਰਾ ਫਾਰਮਰ ਨੂੰ ਬਹੁਤ ਵਧੀਆ ਟਰੈਕਟਰ ਮਿਲੇ।
ਹਾਂਜੀ, ਠੀਕ ਹੈ ਸਰ, ਹਾਂਜੀ ਸਰ, ਠੀਕ,
ਤੇ ਉਹਦੇ ਲਈ ਕਿਸਾਨਾਂ ਦੀ, ਜਿਵੇਂ ਕਿ ਅੱਜ ਕੱਲ੍ਹ ਮਹਿੰਗਾਈ ਦਾ ਟਾਈਮ ਹੈ, ਉਹਨੂੰ ਦੇਖਦੇ ਹੋਏ ਕਿਸਾਨਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਦੇ ਹੋਏ ਜੋ ਰੂਟੀਨ ਦੇ ਖੇਤੀਬਾੜੀ ਦੇ ਸੰਦ ਨੇ ਉਹਨਾਂ ਨੂੰ ਚਲਾਊਗਾ ਟਰੈਕਟਰ, ਜਿਹੜਾ ਕਿ ਆਪਾਂ ਲੈ ਕੇ ਆਏ ਆਂਗੇ Yudhveer ਮਾਡਲ, Preet Yudhveer model
ਬਹੁਤ ਵਧੀਆ ਗੱਲ ਹੈ ਜੀ, ਕਿਆ ਬਾਤ ਹੈ। ਠੀਕ ਹੈ ਸਰ। ਲਓ ਮਿੱਤਰੋ, Yudhveer ਆ ਗਿਆ ਜੀ ਪੰਜਾਹ ਉਣੰਜਾ ਦੇ ਵਿੱਚ ਜੀ।
ਪੰਜਾਹ ਇਹ ਪੰਜਾਹ ਐਚ ਪੀ ਕੈਟਾਗਰੀ ਦਾ ਟਰੈਕਟਰ ਹੈ ਜੀ, ਵੱਡਾ ਇੰਜਣ ਹੈ, ਤੇਤੀ ਸੌ ਚੌਂਹਠ ਸੀਸੀ ਦਾ ਇਹਦੇ ਵਿੱਚ ਇੰਜਣ ਹੈ, ਸਾਈਡ ਗੇਅਰ ਦੇ ਨਾਲ ਹੈ ਟਰੈਕਟਰ।
ਤੇ ਠੀਕ ਹੈ ਜੀ, ਕਿਆ ਬਾਤ ਹੈ ਜੀ।
ਜਿਵੇਂ ਕਿ ਅੱਜ ਕੱਲ੍ਹ ਦੇ ਨਵੇਂ ਮੁੰਡੇ ਸਾਈਡ ਗੇਅਰ ਟਰੈਕਟਰ ਚਲਾਉਣਾ ਪਸੰਦ ਕਰਦੇ ਨੇ।
ਲੈ ਮਿੱਤਰੋ, ਬਿਲਕੁਲ ਬਿਲਕੁਲ, ਜਿਵੇਂ ਦੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਟਰੈਕਟਰ ਚੱਲ ਰਿਹਾ, ਬਿਲਕੁਲ ਉਦਾਂ ਦੀ ਟੱਕਰ ਦੇਣ ਵਾਲਾ ਜਿਹੜਾ ਟਰੈਕਟਰ Yudhveer ਜਿਹੜਾ ਆ ਗਿਆ ਜੀ ਪ੍ਰੀਤ ਦਾ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਤੁਹਾਨੂੰ ਨਾਲ ਨਾਲ ਜਾਣਕਾਰੀ ਦਿੰਦੇ ਰਹਿੰਦੇ ਆ। ਤੇ
ਇਹਦੇ ਵਿੱਚ ਡਬਲ ਕਲੱਚ ਆ, ਬਹੁਤ ਹੀ ਸੋਹਣੇ ਇਹਦੇ ਹੈਡਲੈਂਪ ਨੇ, ਇੰਡੀਕੇਟਰ ਲਗਾਏ ਆ ਕੰਪਨੀ ਨੇ, ਔਰ ਐਮ ਆਰ ਐਫ ਦੇ ਟਾਇਰਾਂ 'ਚ ਜਿਹੜਾ ਵੀ ਇਹ ਟਰੈਕਟਰ ਮਿਲੂਗਾ ਕੰਪਲੀਟ ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਹੀ ਇਹ ਟਰੈਕਟਰ ਆਪਾਂ ਡਿਲੀਵਰ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ ਬਈ ਇੱਕ ਬਾਈ ਜੀ ਉਹ ਗੱਲ ਨਹੀਂ ਹੈਗੀ ਵੀ ਪ੍ਰੀਤ ਦੇ ਵਿੱਚ ਅਗਲਾ ਕਹਿੰਦਾ ਥੋੜਾ ਜਿਹਾ ਜਾਇਜ਼ ਰੇਟ ਦੇ ਵਿੱਚ ਮਿਲਦਾ ਤਾਂ ਅਗਲਾ ਕਹਿੰਦਾ ਕੋਈ ਕਮੀ ਪੇਸ਼ੀ ਹੋਊਗੀ, ਹਨਾ?
ਨਹੀਂ, ਇਹ ਚਲੋ ਕਈ ਵਾਰੀ ਬੰਦੇ ਦੇ ਜਿਹਨੇ ਦੇਖਿਆ ਨਹੀਂ ਹੁੰਦਾ ਉਹਨੂੰ ਥੋੜਾ ਜਿਹਾ ਲੱਗਦਾ ਕਿ ਮਤਲਬ ਸਸਤਾ ਕਰਤਾ ਕਿ ਪਤਾ ਨਹੀਂ ਕੁਛ ਕੀ ਘੱਟ ਕਰਤਾ ਉਹ।
ਹਾਂਜੀ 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 ਹਾਂ, ਵੀ ਕੋਈ ਕਮੀ ਨਾ ਹੋਵੇ।
ਬੈਟਰੀ ਦੀ ਮੇਨ ਹੁੰਦੀ ਹੈ ਕਿ ਬੈਟਰੀ ਬੈਟਰੀ ਇਹਦੇ ਚ ਐਕਸਾਈਡ ਦੀ ਬੈਟਰੀ ਆ, ਗੇਅਰਾਂ ਦੇ ਵਿੱਚ ਪੀਟੀਓ ਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਮੇਨ ਪੰਜਾਹ ਐਚ ਪੀ ਕੈਟਾਗਰੀ ਦਾ ਟਰੈਕਟਰ ਹੈ, ਵੱਡਾ ਇੰਜਣ ਤੇਤੀ ਸੌ ਚੌਂਹਠ ਸੀਸੀ ਦਾ ਇਹਦੇ ਵਿੱਚ ਇੰਜਣ ਆਪਾਂ ਨੇ ਲਗਾਇਆ।
ਠੀਕ ਹੈ, ਠੀਕ ਹੈ ਜੀ। ਚੌਦਾਂ ਦੇ ਟਾਇਰਾਂ ਦੇ ਵਿੱਚ ਇਹ ਟਰੈਕਟਰ ਆ ਰਿਹਾ ਜੀ।
ਹਾਂ, ਚੌਦਾਂ ਦੇ ਟਾਇਰਾਂ ਵਿੱਚ। ਜੇ ਕੀਮਤ ਦੀ ਗੱਲ ਕਰਦਾ, ਤੁਸੀਂ ਜਿਵੇਂ ਮਾਘੀ ਮੇਲੇ ਤੇ ਦੇਖਿਆ ਪੂਰਾ ਸ਼ੋਰ ਸ਼ਰਾਬਾ ਹੋ ਰਿਹਾ, ਕੀਮਤ ਦੀ ਗੱਲ ਕਰਦੇ ਆ, ਕੀਮਤ ਇਸ ਟਰੈਕਟਰ ਦੀ ਜਿਹੜੀ ਰੱਖੀ ਆ ਬਹੁਤ ਹੀ ਵਾਜਬ, ਬਹੁਤ ਹੀ ਆਕਰਸ਼ਕ ਕੀਮਤ ਹੈ, ਸਿਰਫ ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਏ।
ਹਾਂਜੀ ਹਾਂ, ਠੀਕ ਹੈ। ਲੈ ਵੀ ਮਿੱਤਰੋ, ਇੰਨੇ ਦੇ ਵਿੱਚ ਮੈਨੂੰ ਲੱਗਦਾ ਪੈਂਤੀ ਚਾਲੀ ਹਾਰਸ ਪਾਵਰ ਟਰੈਕਟਰ ਮਸਾਂ ਮਿਲਦਾ ਜਿੰਨੇ ਵਿੱਚ ਤੁਹਾਨੂੰ।
ਬਿਲਕੁਲ ਜੀ ਬਿਲਕੁਲ, ਤੁਸੀਂ ਆਮ ਦੇਖ ਹੀ ਦੇ ਹੋਵੋਗੇ, ਕਸਟਮਰ ਟਰੈਕਟਰ ਖਰੀਦਦਾ ਹੀ ਨੇ, ਪਤਾ ਲੱਗਦਾ ਕਿ ਇੰਨੇ ਰੁਪਏ ਦੇ ਵਿੱਚ ਮਸਾਂ ਤੋਂ ਮਸਾਂ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਮਿਲਦਾ, ਤੇ ਆਪਾਂ ਪੰਜਾਹ ਹਾਰਸ ਪਾਵਰ ਤਿੰਨ ਸਿਲੰਡਰ ਤੇਤੀ ਸੌ ਚੌਂਹਠ ਸੀਸੀ ਦਾ ਇੰਜਨ, ਫੁੱਲੀ ਟੌਪ ਮਾਡਲ।
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਸਰ,
ਔਰ ਦੂਸਰੀ ਚੀਜ਼, ਹਰ ਚੀਜ਼ ਕੰਪਨੀ ਵੱਲੋਂ ਹੀ ਲੱਗੀ ਹੈ, ਜਿਵੇਂ ਬੰਪਰ, ਹੁੱਕ, ਡਰਾਵਰ, ਹਰ ਚੀਜ਼ ਕੰਪਨੀ ਵੱਲੋਂ ਹੀ ਲੱਗਣੀ ਹੈ।
ਠੀਕ ਹੈ, ਠੀਕ ਹੈ ਜੀ।
ਕਸਟਮਰ ਨੇ ਕੋਈ ਚੀਜ਼ ਬਾਹਰ ਤੋਂ ਲਗਵਾਉਣ ਦੀ ਉਹਨੂੰ ਜ਼ਰੂਰਤ ਨਹੀਂ ਪੈਣੀ ਹੈਗੀ।
ਟਰੈਕਟਰ ਨੂੰ ਬੈਕ ਸਾਈਡ ਤੋਂ ਵੀ ਦਿਖਾ ਦਈਏ, ਲਿੰਕਾਂ ਵਗੈਰਾ ਕਿਵੇਂ ਮਜ਼ਬੂਤ ਹੈ ਜੀ ਪੂਰੀਆਂ।
ਸਾਰਾ ਕੰਪਲੀਟ ਹੈ ਜੀ ਟਰੈਕਟਰ। ਇਹ ਥੋੜਾ ਜਿਹਾ ਮੇਲੇ ਕਰਕੇ ਇਹਦੇ ਤੇ ਸਮਾਨ ਸਾਈਡ ਤੇ ਉਤਰਿਆ ਪਿਆ, ਬਟ ਜਿਹੜਾ ਟਰੈਕਟਰ ਤੁਹਾਨੂੰ ਮਿਲੂਗਾ ਉਹ ਕੰਪਲੀਟ ਟਰੈਕਟਰ ਮਿਲੂਗਾ, ਜਿਹਦੇ ਵਿੱਚ ਡਰਾਵਰ, ਟੌਪ ਲਿੰਕ, ਮਤਲਬ ਹੁੱਕ, ਹਰ ਚੀਜ਼ ਕੰਪਨੀ ਵੱਲੋਂ।
ਹਾਂਜੀ, ਠੀਕ ਹੈ, ਜਿਵੇਂ ਆਪਾਂ ਕਹਿ ਸਕਦੇ ਹੁੱਕ। ਠੀਕ ਹੈ, ਠੀਕ ਹੈ ਜੀ, ਠੀਕ ਹੈ,
ਜਿਵੇਂ ਦੇਖਿਆ ਇਹਦਾ ਡਿਸਟ੍ਰੀਬਿਊਟਰ ਹੈ, ਟਰੈਕਟਰ ਡਬਲ ਡਿਸਟ੍ਰੀਬਿਊਟਰ ਹੈ, ਟਰੋਲੀ ਤੇ ਚਲਾਉਣਾ, ਲੇਜ਼ਰ ਲੈਵਲਰ ਚਲਾਉਣਾ, ਕਿਸੇ ਤਰ੍ਹਾਂ ਦਾ ਵੀ।
ਬਿਲਕੁਲ ਬਿਲਕੁਲ, ਠੀਕ ਹੈ ਜੀ। ਇਹਦੀ
ਹੈਵੀ ਡਿਊਟੀ ਇਹਦੀ ਲਿਫਟ ਹੈ, ਦੋ ਹਜ਼ਾਰ ਕੇਜੀ ਦੀ ਹੈਵੀ ਡਿਊਟੀ ਲਿਫਟ ਕੰਪਨੀ ਵੱਲੋਂ ਲਗਾਈ ਹੈ, ਮਤਲਬ ਪੂਰਾ ਫੁੱਲੀ ਲੋਡਡ ਟਰੈਕਟਰ ਹੈ।
ਠੀਕ ਹੈ ਸਰ, ਮੈਂ ਵੀ ਠੀਕ ਹੈ ਜੀ, ਇਹੀ ਮੈਂ ਪੁੱਛਣ ਲੱਗਿਆ ਸੀਗਾ ਵੀ ਲਿਫਟ ਕਪੈਸਿਟੀ ਕਿੰਨੀ ਹੈ। ਤੇ ਹਾਂਜੀ, ਅੱਜ ਦੇ ਜਿੰਨੇ ਵੀ ਮੰਨ ਲਓ ਇੰਪਲੀਮੈਂਟ ਚੱਲਦੇ ਆ ਪੰਜਾਹ ਐਚ ਪੀ ਕੈਟਾਗਰੀ ਦੇ ਨਾਲ, ਤਾਂ ਉਹਨੂੰ ਚਲਾਉਣ ਦੇ ਵਾਜਬ ਹੈਗਾ ਇਹ ਟਰੈਕਟਰ।
ਇਹਦੀ ਦੋ ਹਜ਼ਾਰ ਕੇਜੀ ਲਿਫਟ। ਬਿਲਕੁਲ ਜੀ ਬਿਲਕੁਲ।
ਤੇ ਸਰ ਬਾਕੀ ਫਿਰ ਜਿਵੇਂ ਤੁਸੀਂ ਰੇਟ ਕਿਹਾ ਜੀ ਬਹੁਤ ਜਾਇਜ਼ ਹੈ ਜੀ, ਉਹਦਾ ਫਿਰ ਕੀ ਕਾਰਨ ਆ ਉਹ ਕਹਿ ਸਕਦੇ ਹਾਂ ਆਪਾਂ ਜੀ, ਜਿਵੇਂ ਵਿੱਚੋਂ ਅਕਸਰ ਡੀਲਰ ਦੇ ਵੀ ਹਨਾ ਹੋਣਾ ਜੀ, ਬਚਤ ਆਉਣੀ ਹੈ ਜਾਂ ਇਹਦਾ ਕੀ?
ਇਹ ਇਹ ਜਿਹੜਾ ਇਹ ਜਿਹੜਾ ਕੰਪਨੀ ਕਨਸੈਪਟ ਲੈ ਕੇ ਆਈ ਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਜਿਹੜਾ ਫਾਇਦਾ ਦੇਣਾ ਚਾਹੁੰਦੇ ਹਾਂ ਕਸਟਮਰ ਨੂੰ, ਫਾਇਦਾ ਦੇਣਾ ਚਾਹੁੰਦੇ ਹਾਂ, ਚੀਜ਼ ਵਧੀਆ ਬਣਾ ਕੇ ਕਸਟਮਰ ਨੂੰ ਉਹਦੇ ਤੱਕ ਪਹੁੰਚਦੀ ਕਰੀਏ, ਤਾਂ ਉਹਦੇ ਵਿੱਚ ਇਹ ਲੈ ਕੇ ਆਏ ਆ ਕਿ ਪਹਿਲੀ ਵਾਰ ਕਿ ਪ੍ਰੀਤ ਕੰਪਨੀ ਵੱਲੋਂ ਜਿਹੜਾ ਇਹ ਟਰੈਕਟਰ ਕਸਟਮਰ ਨੂੰ ਆਪਾਂ ਦੇਣ ਜਾ ਰਹੇ ਹਾਂ, ਇਹ ਸਿੱਧਾ ਸਾਡੇ ਨਾਭਾ ਪਲਾਂਟ ਤੋਂ ਹੀ ਮਿਲੂਗਾ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ, ਮਤਲਬ
ਉਹ ਇਸੇ ਕਰਕੇ ਇਸੇ ਕਰਕੇ ਜਿਹੜਾ ਹੈਗਾ ਟਰੈਕਟਰ ਦਾ ਜਿਹੜਾ ਪ੍ਰਾਈਸ ਹੈ ਉਹ ਬਿਲਕੁਲ ਜਾਇਜ਼ ਆ।
ਠੀਕ ਹੈ,
ਕੰਪਨੀ ਨੇ ਕਿਸਾਨਾਂ ਦੀ ਜ਼ਰੂਰਤਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਵਾਲੇ ਟਰੈਕਟਰ ਦੇ ਵਿੱਚ ਆਪਣਾ ਕੋਈ ਦਸ ਰੁਪਏ ਦਾ ਮਾਰਜਨ ਵੀ ਨਹੀਂ ਰੱਖਿਆ।
ਠੀਕ ਹੈ, ਠੀਕ ਹੈ ਜੀ, ਜਾਇਜ਼ ਰੇਟਾਂ 'ਤੇ
ਬਿਲਕੁਲ ਹੀ ਮਤਲਬ ਜੋ ਪ੍ਰੋਡਕਸ਼ਨ ਕਾਸਟ ਹੈ ਉਹਦੇ ਉੱਤੇ ਹੀ ਟਰੈਕਟਰ ਅਸੀਂ ਬਣਾ ਕੇ ਜਿਹੜਾ ਕਸਟਮਰ ਨੂੰ ਡਿਲੀਵਰ ਕਰ ਰਹੇ ਹਾਂ।
ਸੇਲ ਕਰ।
ਇਸੇ ਕਰਕੇ ਜਿਹੜਾ ਹੈਗਾ ਇਹ ਟਰੈਕਟਰ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਮਿਲ ਰਿਹਾ। ਇਹਦੇ ਵਿੱਚ ਜੋ ਐਕਸਟਰਾ ਚਾਰਜੇਸ ਨੇ ਉਹ ਹੋਣਗੇ ਜਿਵੇਂ ਕਿ ਆਰ ਸੀ ਦਾ, ਹਾਂਜੀ, ਉਹ ਹੋਰ ਕੋਈ ਇਹਦੇ ਵਿੱਚ ਐਕਸਟਰਾ ਚਾਰਜ
ਠੀਕ ਹੈ, ਹਾਂਜੀ, ਆਰ ਸੀ ਵਗੈਰਾ ਦਾ। ਠੀਕ ਹੈ ਜੀ। ਉਹ ਵੈਸੇ ਸਾਰਾ ਕੁਛ ਕੰਪਨੀ ਕੰਪਲੀਟ ਕਰਾ ਕੇ ਦੇਊਗੀ ਜੀ, ਹੈ ਨਾ?
ਕੰਪਨੀ ਕੰਪਲੀਟ ਕਰਾ ਕੇ ਦਊ। ਆਰ ਸੀ ਦੇ ਉਹਨੂੰ ਜੇ ਕੈਸ਼ ਦੀ ਆਰ ਸੀ ਆ ਤਾਂ ਉਸ ਹਿਸਾਬ ਨਾਲ ਉਹਨੂੰ ਪੈਸੇ ਦੇਣੇ ਪੈਣਗੇ, ਤੇ ਅਗਰ ਕੋਈ ਲੋਨ ਵਗੈਰਾ ਦੀ ਹੈਗੀ, ਲੋਨ ਦੀ ਫੈਸਿਲਿਟੀ ਵੀ ਹੈਗੀ ਆ ਗੌਰਮੈਂਟ ਬੈਂਕ ਤੋਂ, ਪ੍ਰਾਈਵੇਟ ਬੈਂਕ ਤੋਂ, ਜਿੱਥੋਂ ਲੋਨ ਵੀ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਅੱਛਾ, ਲੋਨ ਵੀ ਕਰਵਾ ਕੇ ਦੇ ਦਿਓ। ਚਲੋ ਇਹ ਵੀ ਬਹੁਤ ਚੰਗੀ ਗੱਲ ਹੈ ਫਿਰ ਤਾਂ। ਮਤਲਬ ਜਿਵੇਂ ਟਰੈਕਟਰ ਡੀਲਰ ਤੋਂ ਕਿਸਾਨ ਲੈਂਦਾ, ਸੇਮ ਉਵੇਂ ਤੁਸੀਂ ਸਾਰੀਆਂ ਚੀਜ਼ਾਂ ਉਹਨੂੰ ਪੂਰੀਆਂ ਕਰਕੇ ਦਿਓਗੇ।
ਜੀ ਜੀ ਸੇਮ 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 ਉਦਾਂ ਹੀ। ਇਹਦੇ ਲਈ ਇਹਦੇ ਲਈ ਅਸੀਂ ਨੇ ਦੋ ਆਊਟਲੈਟ ਪੁਆਇੰਟ ਕੀਤੇ ਆ। ਇੱਕ ਤਾਂ ਸਾਡਾ ਨਾਭਾ ਕੰਪਨੀ ਤੋਂ ਹੀ ਆ, ਉੱਥੋਂ ਵੀ ਕਸਟਮਰ ਟਰੈਕਟਰ ਲੈ ਸਕਦਾ ਤੇ ਆਪਣੀ ਬੁਕਿੰਗ ਕਰਵਾ ਕੇ ਜਦੋਂ ਵੀ ਉਹਦਾ ਪੇਪਰ ਰੈਡੀ ਹੋ ਜਾਣਗੇ ਟਰੈਕਟਰ ਆਪਾਂ ਉਹਨੂੰ ਡਿਲੀਵਰ ਕਰ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਸਰ।
ਇਸ ਦੇ ਨਾਲ ਹੀ ਜਿਹੜਾ ਦੂਸਰਾ ਪੁਆਇੰਟ ਅਸੀਂ ਰੱਖਿਆ ਬਠਿੰਡਾ ਰੱਖਿਆ,
ਹਾਂਜੀ, ਠੀਕ ਹੈ, ਇਹ ਵੀ ਬਹੁਤ ਚੰਗੀ ਗੱਲ ਆ। ਮੈਂ ਸਰ ਇਹੀ ਕਰਨ ਲੱਗਿਆ ਸੀ ਵੀ ਹਰੇਕ ਬੰਦੇ ਨੂੰ ਨਾਭੇ ਜਾਣਾ ਹਾਂ ਦੂਰ ਰਹਿੰਦਾ।
ਨਾਭੇ ਜਾਣੇ ਥੋੜੇ ਤਾਂ ਇਸੇ, ਹਾਂਜੀ ਇਸੇ ਕਰਕੇ, ਹਾਂਜੀ ਹਾਂਜੀ ਹਾਂ, ਉਹ ਉਹ ਨਾਭਾ ਆਪਾਂ ਨੇ ਇੱਕ ਨਾਭਾ ਪੁਆਇੰਟ ਆ, ਦੂਸਰਾ ਪੁਆਇੰਟ ਸਾਡਾ ਬਠਿੰਡਾ ਪੁਆਇੰਟ
ਹਾਂਜੀ ਹਾਂ, ਜਿਵੇਂ ਮੁਕਤਸਰ ਸਾਈਡ ਆ ਗਈ ਜੀ, ਇਹਨੂੰ ਫਿਰ ਤੁਸੀਂ ਵਧੀਆ ਨੇੜੇ ਰੱਖਤਾ ਨਾ ਬਠਿੰਡਾ। ਲੈ ਬਹੁਤ ਵਧੀਆ ਇਹ ਵੀ ਗੱਲ ਲੱਗੀ ਵੀ ਕੰਪਨੀ ਨੇ ਐ ਨਹੀਂ ਕਰਿਆ ਵੀ ਹਰੇਕ ਬੰਦੇ ਨੂੰ ਕੰਪਨੀ 'ਚ ਆਉਣਾ ਪਊਗਾ, ਤਾਂ ਬਠਿੰਡਾ ਤਕਰੀਬਨ ਹਰੇਕ ਜ਼ਿਲ੍ਹੇ ਨੂੰ ਨੇੜੇ ਰਹਿੰਦਾ ਜੀ।
ਜੀ ਜੀ। ਦੂਸਰਾ ਇਹਦੇ ਵਿੱਚ ਇਹ ਆ ਕਿ ਕਸਟਮਰ ਸੋਚੂ ਕਿ ਅਸੀਂ ਕੰਪਨੀ ਨਾਲ ਕਿੱਦਾਂ ਸੰਪਰਕ ਕਰੀਏ। ਮੈਂ ਇਹਦੇ ਤੇ ਤੁਹਾਨੂੰ ਆਪਣਾ ਕੰਪਨੀ ਦਾ ਨੰਬਰ ਔਰ ਸਾਰਾ ਪ੍ਰੋਪਰ ਐਡਰੈਸ ਦਊਂਗਾ ਕਿ ਜਦੋਂ ਵੀ ਕੰਪਨੀ ਦੇ ਵਿੱਚ ਕਾਲ ਕਰਕੇ ਬੰਦਾ ਆਪਣੇ, ਔਰ ਇਹਦਾ ਫਿਕਸ ਪ੍ਰਾਈਸ ਹੈ, ਕਿਸੇ ਨੂੰ ਕਸਟਮਰ ਨੂੰ ਇਹ ਚਿੰਤਾ ਕਰਨ ਦੀ ਲੋੜ ਨਹੀਂ ਕਿ ਮੈਂ ਟਰੈਕਟਰ ਲਵਾਂਗਾ ਤਾਂ ਮੈਨੂੰ ਕਿਤੋਂ ਇਹ ਕੋਈ ਮੈਨੂੰ ਮਹਿੰਗਾ ਨਾ ਲਗਾ ਦੇ, ਕੁਛ ਨਾ ਕੁਛ ਹੋ ਜੇ।
ਬਿਲਕੁਲ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ, ਮਹਿੰਗਾ ਨਾ ਲੱਗ ਜੇ ਜਾਂ।
ਤਾਂ ਇਹ ਜਿਹੜਾ ਫਿਕਸ ਦਾ ਫਿਕਸ ਪ੍ਰਾਈਸ ਰੱਖਿਆ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਸਿਰਫ।
ਠੀਕ ਹੈ, ਠੀਕ ਹੈ ਜੀ। ਪੰਜ ਪਝੱਤਰ ਦਾ ਹਰੇਕ ਵੀਰ ਨੂੰ ਇਹ ਮਿਲਣਾ, ਕੋਈ ਛੋਟਾ ਕਿਸਾਨ ਹੈ, ਕੋਈ ਵੱਡਾ ਕਿਸਾਨ ਹੈ, ਤੇ ਸਭ ਨੂੰ ਮੰਨ ਲਓ ਵੀ ਇੱਕ ਪ੍ਰਾਈਜ਼ ਤੇ ਹੀ ਮਿਲਣਾ।
ਜੀ ਜੀ
ਤੇ ਤੁਹਾਨੂੰ ਨੰਬਰ ਵੀ ਦੇਵਾਂਗੇ ਵੀਡੀਓ ਦੇ ਵਿੱਚ, ਹੋਰ ਵੀ ਜਾਣਕਾਰੀ ਦੇਵਾਂਗੇ ਇਹਨੂੰ ਲੈਣ ਵਾਸਤੇ। ਤੇ ਬਾਕੀ ਆਪਾਂ ਸਟਾਲ ਦਾ ਤੁਹਾਨੂੰ ਮਾੜਾ ਜਿਹਾ ਗੇੜਾ ਕਢਾ ਦਈਏ ਸਰ, ਤੇ ਆਪਾਂ ਫਿਰ ਸੱਠ ਉਣੰਜਾ ਕੋਲ ਚੱਲੀਏ ਜੀ।
ਬਿਲਕੁਲ ਜੀ, ਹਾਂਜੀ।
ਤੇ ਉਸ ਤੋਂ ਬਾਅਦ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਇੱਥੇ ਮਾਘੀ ਮੇਲੇ ਦੇ ਵਿੱਚ ਅੱਜ ਜਿਹੜਾ ਤੀਸਰਾ ਦਿਨ ਹੋ ਗਿਆ ਸਟਾਲ ਦਾ, ਤੇ ਅੱਜ ਵੀ ਜਿਹੜੇ ਕਿਸਾਨਾਂ ਦਾ ਪੂਰੀ ਜਿਹੜੀ ਖਿੱਚ ਹੈ ਇੱਥੇ ਤੱਕ।
ਇਹ ਸਾਡਾ ਅਵੇਂਜਰ ਸੀਰੀਜ਼ ਦਾ ਟਰੈਕਟਰ ਹੈ ਜੀ, ਜੋ ਕਿ ਅਸੀਂ ਇਹ ਵਾਲੀ ਸੀਰੀਜ਼
ਲਓ ਜੀ ਬਈ, ਠੀਕ ਹੈ ਜੀ,
ਐਕਸਪੋਰਟ ਕਰਦੇ ਹਾਂ।
ਠੀਕ ਹੈ ਜੀ,
ਅਵੇਂਜਰ ਇਹ ਸਾਡੀ ਕੰਪਨੀ ਦਾ ਹੀ ਪ੍ਰੋਡਕਟ ਹੈ, ਦੂਸਰੀ ਸੀਰੀਜ਼ ਆ ਅਵੇਂਜਰ। ਇਹ ਵਾਲੀ ਸੀਰੀਜ਼ ਫੋਰਨ ਦੇ ਵਿੱਚ ਐਕਸਪੋਰਟ ਹੁੰਦੇ ਆ ਟਰੈਕਟਰ।
ਠੀਕ ਹੈ ਸਰ,
ਇਹ ਇਸ ਸੀਰੀਜ਼ ਦੇ ਵਿੱਚ ਵੀ ਸਾਡੇ ਕੋਲ ਜਿਹੜੇ ਟਰੈਕਟਰ ਆ ਉਹ ਛੱਬੀ ਐਚ ਪੀ ਤੋਂ ਲੈ ਕੇ ਨੱਬੇ ਐਚ ਪੀ ਤੱਕ ਦੇ ਟਰੈਕਟਰ ਅਵੇਲੇਬਲ ਆ ਇਹ ਵਾਲੀ ਸੀਰੀਜ਼।
ਠੀਕ ਹੈ, ਇਹ ਚੀਜ਼ ਵੀ।
ਠੀਕ।
ਤੇ ਛੋਟੇ ਤੋਂ ਚੱਲਿਆ ਜੀ, ਤੇ ਨਾਲ ਆ ਜਾਓ ਫਿਰ ਆਪਣਾ ਸੱਠ ਉਣੰਜਾ ਜੀ, ਜਿਹੜਾ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਵਿਕਦਾ ਜੀ।
ਨਾਲ ਸੱਠ ਉਣੰਜਾ ਜੋ ਕਿ ਪਹਿਲਾਂ ਤੋਂ ਪਿਛਲੇ ਪੰਦਰਾਂ ਸਾਲਾਂ ਤੋਂ ਹੀ ਸਥਾਪਿਤ ਹੈ, ਚੱਲ ਰਿਹਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਇਹ ਚਾਰ ਸਿਲੰਡਰ ਦੇ ਵਿੱਚ ਟਰੈਕਟਰ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਸਰ ਕੋਈ, ਠੀਕ ਹੈ, ਇਹਦੇ ਵਿੱਚ ਹੁਣ ਕੋਈ ਅਪਡੇਟ ਹੋਈ, ਜਿਵੇਂ ਤੁਸੀਂ ਕਹਿ ਲਈਏ ਆਪਾਂ ਚੌਵੀ ਨੂੰ ਲੈ ਕੇ, ਜਾਂ ਜਿਵੇਂ ਇਹਦੀ ਸ਼ੋਅ ਵੀ ਹੁਣ ਆਪਾਂ ਪਹਿਲਾਂ ਵਾਲੇ ਨਾਲੋਂ ਫਰਕ 'ਚ ਹੈ ਹਨਾ?
ਵੀਹ ਸਪੀਡਾਂ ਦੇ ਵਿੱਚ ਟਰੈਕਟਰ ਇਹ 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 ਹਾਂਜੀ, ਪਹਿਲਾਂ ਨਾਲ ਹੀ ਨਾ ਸ਼ੋਅ ਫਰਕ ਹੈ, ਥੋੜੀ ਸ਼ੋਅ ਚੇਂਜ ਕੀਤੀ ਹੈ, ਬਹੁਤ ਹੀ ਆਕਰਸ਼ਕ ਬਣਾਈ ਹੈ ਸ਼ੋਅ, ਨਵੀਂ ਸ਼ੋਅ ਬਣਾਈ ਹੈ ਜੀ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਠੀਕ ਹੈ ਜੀ।
ਤੇ ਨਾਲ ਹੀ ਜਿਹੜਾ ਇਹ ਟਰੈਕਟਰ ਹੈ ਵੀਹ ਸਪੀਡ ਦੇ ਵਿੱਚ ਆ, ਸੋਲਾਂ ਪਲੱਸ ਚਾਰ ਦਾ ਇਹ ਟਰੈਕਟਰ ਹੈ।
ਠੀਕ ਹੈ ਜੀ।
ਜਿਵੇਂ ਸੁਪਰ ਸੀਡਰ ਦੇ ਉੱਤੇ ਕਸਟਮਰ ਨੂੰ ਜ਼ਰੂਰਤ ਪੈਂਦੀ ਆ ਲੋ ਤੋਂ ਲੋ ਸਪੀਡ ਕਰਨ ਦੇ ਲਈ, ਇਹ ਵਾਲਾ ਟਰੈਕਟਰ ਲੋ ਤੋਂ ਲੋ ਸਪੀਡ ਹੁੰਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂ।
ਔਰ ਦੂਸਰਾ ਇਹਦੇ ਵਿੱਚ ਜਿਹੜੀ ਚੀਜ਼ ਤੁਸੀਂ ਦੇਖੋਗੇ, ਟਰੈਕਟਰ ਇਹ ਵੀਹ ਸਪੀਡ ਹੈ, ਪਰ ਦੇਖੋ ਟਰੈਕਟਰ ਸੈਂਟਰ ਗੇਅਰ ਹੈ।
ਹਾਂਜੀ। ਅੱਛਾ ਜੀ। ਇਹ ਫਿਰ ਬਈ ਇਹਨੂੰ ਅਸੀਂ ਹੁਣ ਕੀ ਕਹੀਏ ਵੀ ਜਾਣ ਕੇ ਰੱਖਿਆ ਜਾਂ ਕੋਈ ਕਮੀ ਕਹਿ ਸਕਦੇ ਇਹਨੂੰ ਕਿ ਵੱਡਾਪਣ ਕਹਿ?
ਨਹੀਂ, ਕੋਈ ਕਮੀ ਨਹੀਂ। ਇਹ ਕੀ ਆ, ਬਹੁਤ ਜਿਹੜੇ ਪੁਰਾਣੇ ਸਾਡੇ ਕਸਟਮਰ ਸੀਗੇ ਉਹ ਕਹਿੰਦੇ ਟਰੈਕ ਸਪੀਡਾਂ ਦਾ ਸਾਨੂੰ ਤਿੰਨ ਦੇ ਦਿਓ, ਠੀਕ ਹੈ, ਪਰ ਸਾਨੂੰ ਸੈਂਟਰ ਗੇਅਰ ਟਰੈਕਟਰ ਪਸੰਦ ਹੈ।
ਹਾਂਜੀ। ਠੀਕ ਹੈ, ਪਰ ਦਿਓ ਸੈਂਟਰ। ਬਿਲਕੁਲ ਬਿਲਕੁਲ। ਆਹ ਲੀਵਰ ਦੇ ਵਿੱਚ ਥ੍ਰੀ ਸਪੀਡ ਬਾਈ ਜੀ ਆਪਾਂ ਪਹਿਲੀ ਵਾਰੀ ਦੇਖ ਰਹੇ ਹਾਂ ਹਨਾ?
ਹਾਂਜੀ, ਇਹ ਸੈਂਟਰ ਲੀਵਰਾਂ ਦੇ ਵਿੱਚ ਤਿੰਨ ਟਰੈਕਟਰ ਕੱਢਿਆ।
ਹਾਂ ਵੀ ਸੈਂਟਰ ਲੀਵਰਾਂ ਦੇ ਵਿੱਚ ਹੀ। ਠੀਕ ਹੈ ਜੀ।
ਜਿਵੇਂ ਜਿਵੇਂ ਕਸਟਮਰ ਡਿਮਾਂਡ ਕਰ ਰਿਹਾ ਉਵੇਂ ਉਵੇਂ ਕੰਪਨੀ ਅੱਗਾਂ ਵਧੂ ਸੋਚ ਦੇ ਨਾਲ ਟਰੈਕਟਰ ਡਿਲੀਵਰ ਕਰ ਰਹੀ ਆ ਕਿ ਤੁਹਾਨੂੰ ਤੁਹਾਡੇ ਲਈ ਬਣਾਉਣਾ ਹੈ।
ਉਵੇਂ ਉਵੇਂ। ਬਿਲਕੁਲ।
ਅਸੀਂ ਟਰੈਕਟਰ ਬਣਾਵਾਂਗੇ, ਜ਼ਿਮੀਂਦਾਰ ਚਲਾਊਗਾ, ਉਹਨੂੰ ਪਸੰਦ ਆਊਗਾ, ਤਾਂ ਉਹਦੇ ਲਈ ਇਹ ਅਸੀਂ ਕਰ ਰਹੇ।
ਠੀਕ ਹੈ। ਬਿਲਕੁਲ।
ਚਾਰ ਸਿਲੰਡਰ ਦੇ ਵਿੱਚ ਟਰੈਕਟਰ ਹੈ ਜੀ,
ਠੀਕ ਹੈ ਜੀ। ਤੇ ਬਾਈ ਇਹ ਫਿਰ ਜੇ ਸਾਈਡ ਗੇਅਰ 'ਚ ਵੀ ਆਪਸ਼ਨ ਹੈਗੀ?
ਸਾਈਡ ਗੇਅਰ ਦੇ ਵਿੱਚ ਵੀ ਆਪਸ਼ਨ ਹੈ ਜੀ। ਹਾਂਜੀ ਹਾਂਜੀ, ਜਿਵੇਂ ਉਹ ਪਸੰਦ ਕਰਦੇ ਆ ਕਿ ਮੈਨੂੰ ਸਾਨੂੰ ਜੀ ਸਾਈਡ ਗੇਅਰ 'ਚ ਸੇਮ ਇਹੀ ਗੇਅਰ ਬਾਕਸ ਰਹੂਗਾ, ਸਾਈਡ ਗੇਅਰ ਦੇ ਵਿੱਚ ਟਰੈਕਟਰ ਅਵੇਲੇਬਲ ਹੋ ਜਾਊਗਾ।
ਆਪਸ਼ਨ ਹੈਗੀ ਆ। ਅੱਛਾ। ਠੀਕ ਹੈ ਜੀ। ਠੀਕ ਹੈ ਬਸ। ਠੀਕ ਹੈ ਠੀਕ ਹੈ। ਲੈ ਮਿੱਤਰੋ, ਜਿਹੜੇ ਤਾਂ ਆਪਣੇ ਬਜ਼ੁਰਗ ਬਾਪੂ ਵਰਗੇ ਆ, ਸੈਂਟਰ ਗੇਅਰ ਪਸੰਦ ਕਰਦੇ ਆ, ਉਹ ਤਾਂ ਇਹ ਲੈ ਸਕਦੇ ਆ। ਜੇ ਨਵੇਂ ਯੁੱਗ ਦੇ ਅਕੋਰਡਿੰਗ ਆਪਾਂ ਸਾਈਡ ਗੇਅਰ ਲੈਣਾ, ਸੌਰੀ, ਤਾਂ ਸਾਈਡ ਗੇਅਰ ਟਰੈਕਟਰ ਵੀ ਤੁਹਾਨੂੰ ਆਪਸ਼ਨ ਦੇ ਵਿੱਚ ਮਿਲੂਗਾ। ਤੇ ਬਾਕੀ ਬਾਈ ਜੀ,
ਸਿੰਪਲ ਟਰੈਕਟਰ ਹੈ ਜੀ, ਚਾਰ ਸਿਲੰਡਰ ਹੈ, ਕੋਈ ਚ ਟਰਬੋ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ।
ਠੀਕ ਹੈ ਜੀ, ਕੋਈ ਟਰਬੋ ਵਗੈਰਾ ਕੁਛ ਨਹੀਂ? ਠੀਕ ਹੈ ਜੀ। ਤੇ ਪਚਵੰਜਾ ਐਚ ਪੀ ਦਾ ਕਿ ਕਿੰਨੇ ਦਾ ਜੀ ਇਹ?
ਇਹ ਕੈਟਾਗਰੀ ਤਾਂ ਸੱਠ ਦੇ ਵਿੱਚ ਆਉਂਦਾ। ਆਰ ਚੀਜ਼ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਜਿਹੜੇ ਟਰੈਕਟਰ ਆ ਪੰਜਾਹ ਐਚ ਪੀ ਤੋਂ ਉੱਤੇ ਸੀ ਆਰ ਡੀ ਹੁੰਦੇ ਆ ਅਕੋਰਡਿੰਗ ਟੂ ਗਵਰਨਮੈਂਟ norms, ਬਟ ਇਹ ਹੈ ਉਹੀ ਟਰੈਕਟਰ ਹੈ ਜੀ।
ਹਾਂਜੀ ਹਾਂ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ, ਪਰ ਜ਼ੋਰ ਸੱਠ ਵਾਂਗੂ ਮਾਰੂਗਾ ਇਹ।
ਤੇ ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਬਾਕੀ ਮਾਰਕੀਟ ਦੇ ਵਿੱਚ ਚੱਲ ਹੀ ਰਿਹਾ ਜੀ ਇਹ ਬਖੂਬ, ਕਿਸਾਨ ਇਹਦੇ ਭੇਤੀ ਹੈ ਜੀ। ਤੇ ਬਾਕੀ ਹੋਰ ਆਪਾਂ ਸੁਪਰ ਸੀਡਰ ਨੂੰ ਤਾਂ ਦੇਖੀਏ ਤਾਂ ਵੈਸੇ ਹੀ ਬਹੁਤ ਅੱਗੋਂ ਭਾਰਾ ਹੁੰਦਾ ਟਰੈਕਟਰ, ਬਹੁਤ ਕਾਮਯਾਬ ਰਿਹਾ ਇਹ।
ਬਿਲਕੁਲ ਜੀ, ਹੈਵੀ ਟਰੈਕਟਰ ਹੈ ਜੀ, ਹੈਵੀ ਡਿਊਟੀ ਲਿਫਟ ਹੈ, ਥ੍ਰੀ ਸਪੀਡ ਆ ਗਿਆ ਜੀ।
ਤੇ ਉੱਪਰੋਂ ਹੁਣ ਹਾਂਜੀ ਥ੍ਰੀ ਸਪੀਡ ਆ ਗਿਆ, ਤੇ ਕੋਈ ਮੇਰਾ ਖਿਆਲ ਟਰੈਕਟਰ ਦੇ ਵਿੱਚ ਕਮੀ ਨਹੀਂ ਰਹਿ ਗਈ। ਡਬਲ ਐਕਟਿੰਗ ਇਹਦੇ 'ਚ ਜਿਹੜੇ ਆਪਣਾ ਡਿਸਟ੍ਰੀਬਿਊਟਰ ਆ ਗਿਆ ਜੀ।
ਜੀ ਜੀ,
ਤੇ ਹੋਰ ਬਾਈ ਜੀ ਇਹਦੇ ਨਾਲ ਵੀ ਸਾਰਾ ਕੁਝ ਹੀ ਤਕਰੀਬਨ ਮਿਲਣਾ ਹਨਾ?
ਸਾਰਾ ਸਾਰਾ ਟੋਟਲੀ ਅਸੈਸਰੀ ਮਿਲੂਗੀ।
ਠੀਕ ਹੈ ਠੀਕ ਹੈ ਜੀ।
ਇਹ ਮੰਨ ਲਓ ਜਦੋਂ ਤੁਸੀਂ ਡਿਲੀਵਰ ਲੈਣੀ ਆ, ਡਿਲੀਵਰੀ ਲੈਣੀ ਆ, ਤਾਂ ਫੁੱਲੀ ਤੁਹਾਨੂੰ ਟਰੈਕਟਰ ਜਿਹੜਾ ਹੈਗਾ ਰੈਡੀ ਕਰਕੇ ਦਵਾਂਗੇ
ਠੀਕ ਹੈ। ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਆ ਜਾਓ ਤਾਂ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਫੋਰ ਵੀਲ ਦੇ ਵਿੱਚ, ਫੋਰ ਵੀਲ ਦੇ ਵਿੱਚ ਸਰ ਇਹਦੇ ਸੱਠ ਉਣੰਜਾ 'ਚ ਵੀ ਮਿਲ ਸਕਦਾ ਜੀ ਆਪਾਂ ਨੂੰ ਫੋਰ ਵੀਲ?
ਜੀ। ਇਹ ਸੱਠ ਉਣੰਜਾ ਦੇ ਵਿੱਚ ਟਰੈਕਟਰ ਤੁਹਾਨੂੰ ਦਿਖਾਉਣੇ ਆ, ਬਹੁਤ ਹੀ ਸੋਹਣਾ new model special edition tractor ਆਪਾਂ ਨੇ ਲਾਂਚ ਕੀਤਾ ਜੀ।
ਅੱਛਾ ਜੀ।
ਇਹ ਵੀ ਇੱਥੇ
ਅੱਛਾ, ਇਹ ਵੀ ਸੱਠ ਉਣੰਜਾ, ਠੀਕ ਹੈ। ਮੈਨੂੰ ਲੱਗਿਆ ਸਾਰਾ ਕੋਈ ਨੱਬੇ ਐਚ ਪੀ ਖੜਾ, ਮੈਂ ਤਾਂ ਪੁੱਛ ਰਿਹਾ ਸੀ।
ਇਹ ਸੱਠ ਉਣੰਜਾ ਨਹੀਂ ਜੀ, ਇਹ ਦੇਖਣ ਨੂੰ ਮਤਲਬ ਬਹੁਤ ਹੀ ਹੈਵੀ ਆ, ਤਕੜਾ ਬਣਾਇਆ।
ਲੈ ਵੀ ਮਿੱਤਰੋ, ਹਾਂ, ਤਕੜੀ ਲੁੱਕ ਦੇ ਵਿੱਚ ਹੈਵੀ। ਹਾਂ ਬਿਲਕੁਲ।
ਔਰ ਤੁਸੀਂ ਦੇਖੋ ਕਿ ਕੰਪਨੀ ਵੱਲੋਂ ਫੁੱਲੀ ਲੋਡਡ ਹੈ, ਫਰੰਟ ਵੇਟ ਕੰਪਨੀ ਵੱਲੋਂ ਲਗਾਏ ਗਏ ਨੇ।
ਨਾਲ ਹੀ ਵੇ ਕਿਆ
ਫੈਂਡਰ ਲਾਏ ਗਏ ਨੇ।
ਲੈ ਬਈ, ਆਹ ਜਿਹੜੀਆਂ ਚੀਜ਼ਾਂ ਬਈ ਤੁਸੀਂ ਦੇ ਰਹੇ ਨਾ, ਹਾਂ, ਬਹੁਤ ਚੰਗੀ ਗੱਲ ਹੈ।
ਇਹ ਇਹ ਐਸੈਸਰੀ ਨਹੀਂ ਹੈਗੀ, ਇਹ ਨਾਲ ਹੀ ਨੇ ਕੰਪਨੀ ਵੱਲੋਂ।
ਨਹੀਂ ਤਾਂ ਐਸੈਸਰੀ 'ਚ ਬਣ ਕੇ ਰਹਿ ਜਾਂਦਾ ਤੇ ਆਹ ਚੀਜ਼ਾਂ ਹੁਣ ਤੇਰਾਂ ਤੇਰਾਂ ਚੌਦਾਂ ਚੌਦਾਂ।
ਨਹੀਂ, ਇਹ ਫਿਰ ਬਾਅਦ ਦੇ ਵਿੱਚ ਲਗਵਾਈ ਵੀ ਨਹੀਂ ਜਾਂਦੀ ਕਸਟਮਰ ਤੋਂ, ਰਹਿ ਜਾਂਦਾ ਖਰੀਦਣ 'ਚ ਟਾਈਮ ਲੱਗ।
ਬਿਲਕੁਲ ਬਿਲਕੁਲ
ਇਹ ਫੁੱਲੀ ਲੋਡਡ ਕੰਪਨੀ ਵੱਲੋਂ ਹੀ ਟਰੈਕਟਰ ਤੁਹਾਨੂੰ ਮਿਲੂਗਾ।
ਬਿਲਕੁਲ। ਨਹੀਂ, ਆਹ ਜਿਹੜੀ ਚੀਜ਼ ਹੈ ਨਾ ਬਈ ਜੀ, ਇਹ ਤਾਂ ਮੈਨੂੰ ਬੜੀ ਚੰਗੀ ਲੱਗੀ। ਇਹ ਪੰਜਾਹ ਹਜ਼ਾਰ ਦਾ ਸੌਦਾ ਇੰਨਾ ਜਿੰਨਾ ਕੁ ਆਪਾਂ ਦਿਖਾਤਾ ਆ, ਤੀਹ ਪੈਂਤੀ ਹਜ਼ਾਰ ਤੋਂ ਘੱਟ ਵੇਟ ਨਹੀਂ ਅੱਜ ਕੱਲ੍ਹ ਪੈਂਦਾ, ਤੇ ਆਹ ਪੰਦਰਾਂ ਹਜ਼ਾਰ ਦੀ ਚੀਜ਼।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅਠਾਈ ਹਜ਼ਾਰ ਉਨੱਤੀ ਹਜ਼ਾਰ ਦੇ ਇਕੱਲੇ ਦੋਨੋਂ ਫੈਂਡਰ ਇਹ ਵੀ ਲਗਾ ਕੇ ਦੇ ਰਹੇ ਆ ਨਾਲ।
ਹਾਂ ਹਾਂ, ਇਹ ਵੀ ਚਲੋ ਕੰਪਨੀ ਦੇ ਮਹਿੰਗੇ, ਆਮ ਜੇ ਆਪਾਂ ਸਸਤੇ ਤੋਂ ਸਸਤੇ ਵੀ ਤੇਰਾਂ ਚੌਦਾਂ ਹਜ਼ਾਰ ਤੋਂ ਘੱਟ ਨਹੀਂ ਆਉਂਦੇਗੇ।
ਜੀ ਜੀ ਜੀ। ਦੂਸਰੀ ਦੇਖੋ ਇੱਧਰ ਫੁੱਟ ਰੈਸਟ ਦੇਖੋ ਟਰੈਕਟਰ ਦੇ ਕੰਪਲੀਟ, ਮਤਲਬ
ਲੈ ਬਈ, ਕਿਆ ਬਾਤ ਹੈ ਜੀ। ਤੁਸੀਂ ਦੇਖੋ ਵੀ ਫੁੱਟ ਚੌੜਾ ਪਿਆ ਜੀ, ਫੁੱਟ ਰੈਸਟ ਚੜ੍ਹਨ ਨੂੰ ਐਡਾ ਸੋਹਣਾ ਪਲੇਟਫਾਰਮ ਬਣਾਇਆ।
ਜੀ ਜੀ ਜੀ, ਚੜਨ ਨੂੰ ਉਤਰਨ ਨੂੰ ਠੀਕ ਹੈ, ਕਸਟਮਰ ਨੂੰ ਕੋਈ ਪ੍ਰੋਬਲਮ ਨਹੀਂ।
ਤੇ ਜਿਹੜੀ ਇਹਦੀ
ਬਾਰਾਂ ਪਲੱਸ ਬਾਰਾਂ ਦੇ ਵਿੱਚ ਹੈ, ਕਰਾਰੋ ਟਰਾਂਸਮਿਸ਼ਨ ਨਾਲ ਆ ਟਰੈਕਟਰ ਇਹ।
ਲੈ ਵੀ ਮਿੱਤਰੋ, ਸਾਰੇ ਡੱਚ ਹੀ ਕੱਢ ਦਿੱਤੇ ਜੇ ਆਪਾਂ ਕਹੀਏ ਤਾਂ ਪ੍ਰੀਤ ਵਾਲਿਆਂ ਨੇ ਜਮਾਂ ਸਿਰਾ ਕਰਾਤਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਇਹ ਜੀ ਬਾਰਾਂ ਪਲੱਸ ਬਾਰਾਂ, ਇਹਦੇ 'ਚ ਫਿਰ ਸ਼ਟਲ ਆ ਗਏ।
ਸ਼ਟਲ ਲੀਵਰ ਲੱਗਿਆ ਹੋਇਆ ਜੀ,
ਠੀਕ ਹੈ ਜੀ, ਸ਼ਟਲ ਲੀਵਰ ਉੱਪਰ ਦਿਖ ਨਹੀਂ ਰਿਹਾ ਆਪਾਂ ਨੂੰ, ਜਿਵੇਂ ਆਮ ਤਾਂ ਇੱਥੇ ਹੀ ਹੁੰਦਾ ਜੀ।
ਉਹ ਇਹ ਦੂਸਰੇ
ਇੱਕ ਮਿੰਟ ਵੀਰੇ, ਦੇਖਿਓ ਮਾੜਾ ਜਿਹਾ।
ਇਧਰ ਆ ਗਿਆ।
ਅੱਛਾ, ਇੱਥੇ ਆ ਗਿਆ ਸ਼ਟਲ ਲੀਵਰ।
ਹਾਂ, ਇਹਦੇ ਸ਼ਟਲ ਲੀਵਰ ਨਾਲ ਹੀ ਦੇਤਾ।
ਠੀਕ ਹੈ, ਇਹ ਵੀ ਬਹੁਤ ਚੰਗੀ ਗੱਲ ਹੈ।
ਇਹ ਕੱਲ ਨੂੰ ਕੋਈ ਬੰਦੇ ਨੂੰ ਇਹ ਗੇਅਰ 'ਚ ਹੀ ਐ ਨਹੀਂ ਕਿ ਤਾਰਾਂ ਨਾਲ ਕੱਢਿਆ ਹੋਇਆ ਕਿ ਕੋਈ ਟੁੱਟ ਜਾਊਗਾ ਜਾਂ ਖਿੱਚ ਖਿੱਚਣ ਨਾਲ ਕੋਈ ਪ੍ਰੋਬਲਮ ਆਊਗੀ, ਇੱਥੋਂ ਹੀ ਆ ਸਿੱਧਾ ਹੀ ਚਲਾਉਣ ਦੇ ਵਿੱਚ ਆਸਾਨੀ ਹੈ ਇਹਦੇ ਨਾਲ।
ਅੱਛਾ ਜੀ, ਠੀਕ ਹੈ, ਸਿੱਧਾ ਹਿੱਸੇ 'ਚ ਹੀ ਜਾ ਰਿਹਾ ਇਹ। ਠੀਕ ਹੈ, ਕਿਆ ਬਾਤ ਹੈ ਜੀ। ਠੀਕ ਹੈ, ਬਾਕੀ ਤੁਹਾਨੂੰ
ਔਰ ਤੁਸੀਂ ਦੇਖੋ ਜਿਹੜੀ ਕੰਪਨੀ ਵੱਲੋਂ ਆਰ ਓ ਪੀ ਲਗਾਈ ਗਈ ਹੈਗੀ,
ਹਾਂਜੀ ਹਾਂ,
ਫੁੱਲ ਹੀ ਹੈ, ਹੈਵੀ ਡਿਊਟੀ ਹੈ ਪੂਰੀ।
ਲੈ ਵੀ ਮਿੱਤਰੋ, ਨਾਲ ਹੀ ਤੁਹਾਨੂੰ ਛਤਰੀ ਆ ਜਾਣੀ ਹੈ।
ਬਾਅਦ ਦੇ ਵਿੱਚ ਛਤਰੀ ਲਵਾਉਣ ਦੀ ਲੋੜ ਨਹੀਂ ਕਿ ਬਾਅਦ ਚ ਛਤਰੀ ਲਵਾਉਣੀ ਹੈ ਕਿਸੇ ਨੇ।
ਕੋਈ ਵੀ ਹਾਂ ਕੋਈ ਰੁਪਈਆ ਇੱਕ ਨਹੀਂ ਤੁਹਾਨੂੰ ਲਾਉਣ ਦੀ ਲੋੜ, ਵੇਟਾਂ ਤੋਂ ਲਾ ਕੇ ਛਤਰੀ ਤੋਂ ਲਾ ਕੇ A to Z ਚੀਜ਼ ਤੁਹਾਨੂੰ ਕੰਪਨੀ ਦੇ ਰਹੀ ਹੈ ਜੀ।
ਔਰ ਇਹਦੇ ਵਿੱਚ ਜਿਹੜੀ ਮੇਨ ਚੀਜ਼ ਆ ਦੇਖੋ, ਇਹਦੀ ਪੀਟੀਓ ਦੇ ਆਰਪੀਐਮ ਨੇ ਜਿਹੜੇ ਉਹ ਘੱਟ ਵੱਧ ਜਾਂਦੇ ਆ।
ਅੱਛਾ ਜੀ, ਇਹ ਬਈ ਐਚ ਪੀ ਕਿੰਨੇ ਦਾ ਟਰੈਕਟਰ ਹੈ ਜੀ?
ਇਹ ਸੱਠ ਐਚ ਪੀ ਕੈਟਾਗਰੀ ਦੇ ਵਿੱਚ ਹੈ ਜੀ,
ਤੇ ਚੀਜ਼ਾਂ ਬਈ ਜੀ ਆ ਤਾਂ ਤੁਸੀਂ ਜਮਾਂ ਨੱਬੇ ਵਾਲੀਆਂ ਪਾਤੀਆਂ ਹਨਾ ਆਹ ਚੀਜ਼ਾਂ ਦਾ ਇਹਦਾ।
ਤਾਂ ਹੀ ਤਾਂ ਤੁਹਾਨੂੰ ਟਰੈਕਟਰ ਦੇਖਣ ਨੂੰ ਵੀ ਨੱਬੇ ਵਾਲਾ ਲੱਗ ਰਿਹਾ ਸੀਗਾ।
ਹਾਂ, ਪਿਛਲੇ ਮੇਲਿਆਂ 'ਚ ਤੁਹਾਡੇ ਨੱਬੇ ਹਾਰਸ ਪਾਵਰ ਟਰੈਕਟਰਾਂ ਦੇ ਵਿੱਚ ਅਵੇਂਜਰ ਸੀਰੀਜ਼ 'ਚ ਆਈ ਸੀ ਆਹ ਚੀਜ਼ ਹਨਾ, ਜਿਵੇਂ ਆਹ ਸਪੀਡਾਂ ਤੁਸੀਂ ਦੇਖੋ ਸੱਠ ਐਚ ਪੀ ਕੈਟਾਗਰੀ ਦੇ ਵਿੱਚ ਜਿਹੜੀ ਪ੍ਰੀਤ ਇਹ ਚੀਜ਼ਾਂ ਦੇ ਰਹੀ ਆ ਜੀ।
ਬਿਲਕੁਲ ਜੀ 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 ਜੀ, ਹਾਂਜੀ ਬਿਲਕੁਲ ਜੀ,
ਤੇ ਬਾਕੀ ਕੋਈ ਸਾਨੂੰ ਤਾਂ ਬਈ ਜੀ ਪੂਰਾ ਘੈਂਟ ਲੱਗਿਆ ਟਰੈਕਟਰ, ਕੋਈ ਕਮੀ ਪੇਸ਼ੀ ਨਹੀਂ ਲੱਗੀ। ਤੁਸੀਂ ਦੇਖੋ ਆਹ ਕਨੋਪੀ ਹੈ ਜਿਹੜੀ, ਇਹ ਵੀ ਪੂਰੀ ਵੱਜੀ ਹੋਈ ਆ ਥੱਲੇ ਮਡਗਾੜਾਂ ਨਾਲ, ਵੀ ਰੱਬ ਨਾ ਕਰੇ ਕਿਤੇ ਟਰੈਕਟਰ ਟੇਢਾ ਵਗੈਰਾ ਹੁੰਦਾ ਤੇ ਭਾਰ ਝੱਲੂਗੀ ਇਹਦਾ।
ਬਿਲਕੁਲ ਜੀ ਬਿਲਕੁਲ। ਔਰ ਇੱਕ ਰੁਪਏ ਦਾ ਖਰਚਾ ਨਹੀਂ ਕਸਟਮਰ ਦਾ ਟਰੈਕਟਰ ਖਰੀਦਣ ਤੋਂ ਬਾਅਦ, ਬਹੁਤ ਹੀ ਵਾਜਬ ਰੇਟ ਦੇ ਵਿੱਚ ਟਰੈਕਟਰ ਇਹ।
ਤੇ ਆਹ ਦੇਖੋ ਤੁਸੀਂ ਇਹ। ਅੱਛਾ ਜੀ, ਪਿਛਲੇ ਪਿਛਲੇ weight ਵੀ ਸਰ ਨਾਲ ਹੀ।
weight ਵੀ ਨਾਲ, ਪਿਛਲੇ weight ਵੀ ਨਾਲ ਲਗਾ ਕੇ ਦਿੱਤੇ ਆ।
ਲੈ ਵੀ ਮਿੱਤਰੋ, ਇੱਕ ਵੀ ਰੁਪਈਆ ਨਹੀਂ ਤੁਹਾਨੂੰ ਲਾਉਣਾ ਪੈਣਾ ਹੈਗਾ ਕੋਈ ਮਰਗਾੜਾਂ ਤੇ, ਕੋਈ ਵੇਟਾਂ ਤੇ, ਕੋਈ ਛਤਰੀ ਤੇ, ਕੋਈ ਲਾਈਟਾਂ ਤੇ। ਕਿਆ ਬਾਤ ਆ ਜੀ, ਪੂਰਾ ਸੋਹਣਾ ਟਰੈਕਟਰ ਬਣਾਇਆ। ਤੁਹਾਨੂੰ ਉੱਤੋਂ ਵੀ ਦਿਖਾਉਣੇ ਆਪਾਂ। ਲੈ ਵੀਰ ਮਾੜਾ ਜਿਹਾ ਦਿਖਾਈ ਬਸ ਬਸ। ਤੇ ਬਾਈ ਜੀ ਇਹਦੇ ਚ ਜਿਵੇਂ ਉਹ ਤਾਂ ਆਪਣਾ ਆ ਗਿਆ ਸੀ ਸ਼ਟਲ ਲੀਵਰ ਜੀ, ਤੇ ਇਹਦੇ ਨਾਲ ਇੱਕ ਜਿਹੜਾ ਆਪਾਂ ਲੀਵਰ ਦੇਖ ਰਹੇ ਹਾਂ ਜੀ।
ਇਹ ਇੱਕ ਹਾਈ ਲੋ ਮੀਡੀਅਮ ਦਾ ਲੀਵਰ ਹੈ ਜੀ, ਤੇ ਦੂਸਰਾ ਲੀਵਰ ਜਿਹੜਾ ਹੈਗਾ ਜਿਵੇਂ ਗੇਅਰ ਵਾਲਾ ਹੋ ਗਿਆ, ਪਹਿਲਾ ਦੂਸਰਾ ਤੀਸਰਾ ਚੌਥਾ ਜੀ ਜੀ, ਉਧਰ ਸ਼ਟਲ ਲੀਵਰ ਉਧਰ ਆ ਗਿਆ ਜੀ।
ਠੀਕ ਹੈ, ਇਹ ਉਹ ਆਪਣਾ ਹਾਂਜੀ ਤਿੰਨ ਗੇਅਰ ਆਪਸ਼ਨ ਉਹਦੇ ਚ ਆ ਜੀ, ਏ ਬੀ ਸੀ ਇੱਧਰ ਆ ਗਿਆ, ਸ਼ਟਲ ਲੀਵਰ ਉੱਧਰ ਆ ਗਿਆ। ਕਿਆ ਬਾਤ ਆ ਜੀ, ਜਮਾ ਸਿਰਾ ਲਾਇਆ ਪਿਆ।
ਇਹ ਟਰੈਕਟਰ ਦੇ ਜ਼ਿਮੀਂਦਾਰ ਬੈਠਾ ਸੀਟ ਤੇ ਬੈਠਾ ਹੀ ਆਪਰੇਟ ਕਰੀ ਜਾਏ ਦੋਨੇ ਸਾਈਡਾਂ ਤੋਂ, ਅੱਗੇ ਕਰਨਾ ਪਿੱਛੇ ਕਰਨਾ।
ਹਾਂ ਬਿਲਕੁਲ ਬਿਲਕੁਲ। ਤੇ ਇੱਥੇ ਬਾਈ ਜੀ ਬਾਕਸ ਹੈ, ਬੈਟਰੀ ਬਾਕਸ ਹੈ ਜੀ।
ਇਹ ਬੈਟਰੀ ਬਾਕਸ ਦਿੱਤਾ ਜੀ ਨੀਚੇ ਸਾਈਡ ਤੇ।
ਲੈ ਵੀ ਪੂਰੇ ਨਾ ਬਾਈ ਵਾਕਈ ਯਾਰ ਪਝੱਤਰ ਤੋਂ ਨੱਬੇ ਹਾਰਸ ਪਾਵਰ ਵਾਲੀਆਂ ਜਿਹੜੀ ਫੀਲਿੰਗ ਦਿੰਦਾ ਇਹ ਟਰੈਕਟਰ ਹਨਾ, ਵੀ ਐਂ ਆਪਾਂ ਨਹੀਂ ਕਹਿ ਸਕਦੇ।
ਬਿਲਕੁਲ ਜੀ ਬਿਲਕੁਲ। ਦੇਖੋ ਐਲ ਈ ਡੀ
ਹਾਂਜੀ।
ਜੀ ਹਾਂ, ਹੈੱਡ ਲਾਈਟ ਆ ਗਈਆਂ ਜੀ,
ਦੇਖੋ ਤੁਸੀਂ ਹੈੱਡਲਾਈਟਾਂ ਜਿਵੇਂ ਕਾਰਾਂ ਦੇ ਵਿੱਚ ਆ ਰਹੀਆਂ ਨੇ ਅੱਜ ਕੱਲ੍ਹ ਥਾਰ ਗੱਡੀ ਦੀਆਂ, ਉੱਦਾਂ ਐਲ ਈ ਡੀ ਲਗਾਈਆਂ ਨੇ।
ਕਿਆ ਬਾਤ ਹੈ। ਠੀਕ ਹੈ ਜੀ। ਲੈ ਮਿੱਤਰੋ, ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਿਆ ਜੀ। ਸਾਨੂੰ ਤਾਂ ਬਹੁਤ ਵਾਕਈ ਸਪੈਸ਼ਲ ਐਡੀਸ਼ਨ ਲੱਗਿਆ, ਜਿਵੇਂ ਇਹਦੇ ਵਿੱਚ ਜਿਹੜੀ ਅਸੈਸਰੀ ਦਿੱਤੀ ਕੰਪਨੀ ਨੇ ਨਾਲ ਹੀ। ਤੇ ਉਸ ਤੋਂ ਬਾਅਦ ਬਾਈ ਜੀ ਆਪਾਂ ਦਿਖਾਈਏ,
ਉਸ ਤੋਂ ਬਾਅਦ ਇਹ ਟਰੈਕਟਰ ਹੈ ਜੀ ਸੋਲਾਂ ਨੌ ਅਠਾਈ ਦੇ ਟਾਇਰਾਂ 'ਚ, ਸਾਈਡ ਗੇਅਰ, ਥ੍ਰੀ ਸਪੀਡ।
ਇਹ ਕਿਹੜਾ ਮਾਡਲ ਆ ਗਿਆ ਜੀ? ਠੀਕ ਹੈ ਜੀ, ਸੱਠ ਉਣੰਜਾ।
ਇਹ ਥ੍ਰੀ ਸਪੀਡ ਦੇ ਵਿੱਚ ਹੈ ਟਰੈਕਟਰ ਜੀ, ਯੋਧਾ ਮਾਡਲ ਹੈ।
ਠੀਕ ਹੈ। ਅੱਛਾ ਜੀ, ਇਹ ਯੋਧਾ ਦੇ ਵਿੱਚ ਆ ਗਿਆ ਹੈ, ਇਹ ਵੀ ਸੱਠ ਉਣੰਜਾ ਜੀ।
ਇਹ ਹੈ ਸੱਠ ਉਣੰਜਾ, ਯੋਧਾ ਮਾਡਲ ਹੈ ਜੀ।
ਠੀਕ ਹੈ, ਉਹਦੇ ਤੇ ਇਹਦੇ ਵਿੱਚ ਕੀ ਡਿਫਰੈਂਸ ਹੈ ਜੀ?
ਇਹ ਤਿੰਨ ਉਹ ਉਹ ਜਿਹੜਾ ਦੂਸਰਾ ਤੁਸੀਂ ਸਪੈਸ਼ਲ ਐਡੀਸ਼ਨ ਟਰੈਕਟਰ ਦੇਖਿਆ, ਉਹ ਚਾਰ ਸਿਲੰਡਰ ਕੈਟਾਗਰੀ ਦਾ ਟਰੈਕਟਰ ਹੈ ਜੀ।
ਨਹੀਂ, ਉਹ ਤਾਂ ਇਹ ਦੇਖਿਆ ਆਪਾਂ ਸਰ, ਇੱਕ ਜਿਹੜਾ ਆਪਾਂ ਸਟਾਰਟਿੰਗ 'ਚ ਦੇਖਿਆ ਸੁਪਰ।
ਹਾਂਜੀ, ਉਹ ਵੀ ਉਹ ਵੀ ਚਾਰ ਸਿਲੰਡਰ ਹੈ ਜੀ।
ਠੀਕ ਹੈ।
ਇਹ ਇਹ ਵਾਲਾ ਤਿੰਨ ਸਿਲੰਡਰ ਟਰੈਕਟਰ ਹੈ,
ਅੱਛਾ, ਇਹ ਤਿੰਨ ਸਿਲੰਡਰ ਦੇ ਵਿੱਚ ਹੈ ਜੀ ਸੱਠ ਉਣੰਜਾ।
ਤਿੰਨ ਸਿਲੰਡਰ ਦੇ ਵਿੱਚ ਟਰੈਕਟਰ ਹੈ, ਸੋਲਾਂ ਨੌ ਅਠਾਈ ਟਾਇਰਾਂ ਦੇ ਨਾਲ ਆ।
ਲੈ ਵੀ ਮਿੱਤਰੋ, ਤਿੰਨ ਸਿਲੰਡਰ ਦੇ ਵਿੱਚ ਸੋਲਾਂ ਦੇ ਟਾਇਰ ਪਏ ਆ, ਸੱਠ ਉਣੰਜਾ ਉਹੀ ਯੋਧਾ ਯੋਧਾ ਮਾਡਲ ਦੇ ਵਿੱਚ।
ਉਹੀ ਯੋਧਾ ਸੋਲਾਂ ਪਲੱਸ ਚਾਰ ਦੇ ਟਰੈਕਟਰ ਹੈ ਜੀ,
ਠੀਕ ਹੈ, ਠੀਕ ਹੈ ਜੀ,
ਫੁੱਲੀ ਟੌਪ, ਫੁੱਲੀ ਲੋਡਡ।
ਠੀਕ ਹੈ। ਇਹ ਆ ਦੇਖੋ ਮਿੱਤਰੋ, ਇਹ ਸਾਈਡ ਗੇਅਰ ਹੈ, ਇਹਦੇ 'ਚ ਵੀ ਆਪਸ਼ਨ ਮਿਲ ਸਕਦੀ ਹੈ ਆਪਾਂ ਨੂੰ ਜੀ ਸੈਂਟਰ ਦੀ, ਕਿਹਦੇ ਵਿੱਚ ਨੇ?
ਇਹ ਨਹੀਂ, ਇਹ ਸਾਈਡ ਗੇਅਰ ਦੇ ਵਿੱਚ ਹੀ ਮਿਲੂਗਾ ਜੀ।
ਇਹ ਸਾਈਡ ਗੇਅਰ ਹੀ ਮਿਲੂਗਾ। ਠੀਕ ਹੈ, ਠੀਕ ਹੈ ਜੀ।
ਜੀ
ਤੇ ਬਾਕੀ ਇਹਦਾ ਉੱਪਰੋਂ ਤੁਸੀਂ ਦੇਖੋ ਜੀ, ਇੰਸਟਰੂਮੈਂਟ ਕਲਸਟਰ ਸਾਰਾ ਕੁਝ ਚੇਂਜ ਕਰਿਆ ਹੋਇਆ। ਤੇ ਸਰ ਜਿਵੇਂ ਇੱਥੇ ਸਪੀਡਾਂ ਲਿਖੀਆਂ ਤੇ ਆਪਾਂ ਮਾੜਾ ਜਿਹਾ ਦਿਖਾਈਏ ਜੀ ਕਿਵੇਂ ਕਿਵੇਂ ਇਹਦੇ ਲੀਵਰ ਹੈ ਜੀ ਸਪੀਡਾਂ ਵਾਲੇ।
ਬਿਲਕੁਲ ਜੀ, ਬਿਲਕੁਲ।
ਤੇ
ਜਿਹੜਾ ਇਹ ਵਾਲਾ ਲੀਵਰ ਹੈ ਜੀ, ਇਹ ਹਾਈ ਲੋ ਵਾਲਾ ਲੀਵਰ ਹੈ।
ਠੀਕ ਹੈ ਜੀ,
ਉਹ ਮੇਨ ਜਿਹੜਾ ਲੀਵਰ ਹੈ ਉਹ ਆਪਣਾ ਆ ਗਿਆ first, second, third, fourth gear ਵਾਲਾ ਲੀਵਰ ਆ ਗਿਆ ਜੀ।
ਆਪਣਾ ਆ ਗਿਆ ਜੀ। ਠੀਕ ਹੈ ਸਰ।
ਤੇ ਦੂਸਰਾ ਜਿਹੜਾ ਆਹ ਛੋਟਾ ਲੀਵਰ ਤੁਸੀਂ ਦੇਖ ਰਹੇ ਹੋ, ਇਹ ਹੈਗਾ ਲੋ ਤੋਂ ਲੋ ਵਾਲਾ,
ਹਾਂਜੀ। ਅੱਛਾ, ਇੱਕ ਤਰ੍ਹਾਂ ਅਲੱਗ ਤੋਂ ਹੋਰ ਲੋ ਹੋ ਜਾਣਾ ਟਰੈਕਟਰ, ਵੈਸੇ ਇੱਥੇ ਲੋ।
ਹੋਰ ਲੋ ਹੋ ਜਾਣਾ ਜਿੱਦਾਂ।
ਹਾਂਜੀ ਹਾਂ,
ਹਾਂਜੀ, ਪਹਿਲੇ ਲੋ ਦੇ ਵਿੱਚ ਅਗਰ ਟਰੈਕਟਰ ਆਪਣਾ ਜਾ ਰਿਹਾ, ਤੁਸੀਂ ਪਹਿਲੇ ਲੋ 'ਚ ਇਹਨੂੰ ਡਰਾਈਵ ਕਰ ਰਹੇ ਹੋ, ਉਸ ਤੋਂ ਵੀ ਸਲੋ ਅਗਰ ਇਹਦੀ ਕੋਈ ਸਪੀਡ ਤੁਸੀਂ ਕਰਨੀ ਆ ਤਾਂ ਉੱਥੋਂ ਇਹ ਲੀਵਰ ਦੇ ਨਾਲ ਇਹਦੀ ਸਪੀਡ ਹੈ ਜਿਹੜੀ ਲੋ ਹੋ ਜਾਊਗੀ।
ਹਾਂਜੀ ਹਾਂ। ਠੀਕ ਹੈ, ਠੀਕ ਹੈ ਜੀ। ਕਿਆ ਬਾਤ ਹੈ ਜੀ।
ਉਹਦੇ ਬੈਨੀਫਿਟ ਆਪਾਂ ਨੂੰ ਸੁਪਰ ਸੀਡਰ, ਜਿਹੜੇ ਅੱਜ ਕੱਲ੍ਹ ਲੋ ਆਰ ਪੀ ਐਮ ਵਾਲੇ ਟਰੈਕਟਰ ਚੱਲਦੇ ਆ ਕਿ ਸਲੋ ਸਪੀਡ ਵਾਲੇ, ਉਹਨਾਂ ਟਰੈਕਟਰਾਂ ਨੂੰ ਚਲਾਉਣ ਦੇ ਲਈ ਇਹ ਜਿਹੜਾ ਹੈਗਾ ਗੇਅਰ ਬਾਕਸ ਇਹਦੇ ਵਿੱਚ ਲਗਾਇਆ
ਹਾਂਜੀ ਹਾਂ, ਠੀਕ ਹੈ। ਸਪੈਸ਼ਲ ਹਾਂ ਕੰਪਨੀ ਨੇ ਡਿਜ਼ਾਈਨ ਕੀਤਾ ਮਿੱਤਰੋ। ਤਾਂ ਕਾਫੀ ਇਹਦੇ 'ਚ ਆਪਾਂ ਨੂੰ ਸਪੀਡਾਂ ਮਿਲ ਜਾਂਦੀਆਂ, ਸੋਲਾਂ ਸਪੀਡਾਂ ਮਿਲ ਜਾਂਦੀਆਂ, ਕਿਉਂਕਿ ਚਾਰ ਸਪੀਡਾਂ ਆਪਾਂ ਨੂੰ ਅਲੱਗ ਤੋਂ ਜਿਹੜੀਆਂ ਮੇਨ ਗੇਅਰਾਂ ਤੋਂ ਬਾਅਦ ਮਿਲਦੀਆਂ।
ਜੀ।
ਤੇ ਬਾਕੀ ਇਸ ਤਰ੍ਹਾਂ ਇਹਦੇ 'ਚ ਵੀ ਡਬਲ ਡਿਸਟ੍ਰੀਬਿਊਟਰ ਆ ਰਿਹਾ ਜੀ। ਤਾਂ ਟਰੈਕਟਰ 'ਚ ਪੂਰਾ ਜਿਹੜਾ ਆਪਾਂ ਦੇਖੀਏ ਵੀ ਕੋਈ ਵੀ ਕਿਸੇ ਪਾਸੇ ਕੋਈ ਕਮੀ ਨਹੀਂ ਹੈਗੀ, ਕਿਸਾਨ ਨੂੰ ਬੇਫਿਕਰ ਹੋ ਕੇ ਜਿਹੜਾ ਟਰੈਕਟਰ ਇਹ ਬਾਏ ਕਰਨਾ ਚਾਹੀਦਾ ਜੀ। ਤੇ ਤੇ ਬਾਕੀ ਸਰ ਇਹ ਟਰੈਕਟਰ ਜਿਵੇਂ ਹੁਣ ਮੈਨੂੰ ਵੱਡਾ ਵੱਡਾ ਜਿਹਾ ਕਾਹਤੋਂ ਲੱਗ ਰਿਹਾ, ਇਹਦੀ ਬਣਤਰ ਇਦਾਂ ਦੀ ਹੈ ਜਾਂ ਟਾਇਰ ਸਾਈਜ਼ ਕਿਹੜਾ ਜੀ ਇਹਦਾ?
ਇਹਦੇ ਟਾਇਰ ਸਾਈਜ਼ ਜਿਵੇਂ ਕਿ ਬਾਕੀ ਕੰਪਨੀਆਂ ਦੇ ਜਿਹੜੇ ਮਾਡਲ ਆਉਂਦੇ ਆ, ਉਹਨਾਂ ਦੇ ਜਿਹੜੇ ਜਿਵੇਂ ਪੈਂਹਠ ਜਾਂ ਪਝੱਤਰ ਦੇ ਵਿੱਚ ਸੋਲਾਂ ਨੌ ਤੀਹ ਆਉਂਦਾ, ਇਹ ਸਾਡਾ ਸੱਠ ਦੇ ਵਿੱਚ ਹੀ ਸੋਲਾਂ ਨੌ ਤੀਹ ਹੈ।
ਠੀਕ ਹੈ ਜੀ, ਠੀਕ ਹੈ। ਅੱਛਾ, ਲੈ ਮਿੱਤਰੋ ਸੋਲਾਂ ਨੌ ਤੀਹ ਵਾਲਾ, ਸੋਲਾਂ ਨੌ ਅਠਾਈ ਨਹੀਂ ਗਾ ਇਹਦਾ, ਕਿਹੜਾ ਵੱਡਾ ਹੋ ਜਾਂਦਾ ਜੀ। ਤਾਂ ਇਹ ਪੈਂਹਠ ਐਚ ਪੀ, ਹਾਂ ਗਿਆਰਾਂ।
ਇਹ ਅੱਗੇ ਟਰੈਕਟਰ ਜਿਹੜੇ ਅੱਗੇ ਵਾਲੇ ਨੌ ਚੌਵੀ ਦੀ ਜਗ੍ਹਾ ਤੇ ਗਿਆਰਾਂ ਦੋ ਚੌਵੀ ਆਪਾਂ ਜਿਹੜਾ ਹੈਗਾ ਟਾਇਰ ਸਾਈਜ਼ ਅੱਗੇ ਵੀ ਇਹਦੇ ਪਾਇਆ।
ਠੀਕ ਹੈ ਜੀ। ਇਹ ਵਾਕਈ ਪੈਂਹਠ ਐਚ ਪੀ ਟਰੈਕਟਰ ਵਾਲੇ ਜਿੰਨੇ ਵੀ ਮਾਰਕੀਟ ਦੇ ਵਿੱਚ ਪੈਂਹਠ ਐਚ ਪੀ ਟਰੈਕਟਰ ਚੱਲਦੇ ਆ, ਉਹਨਾਂ ਦਾ ਟਾਇਰ ਸਾਈਜ਼ ਹੈ ਜੀ, ਉਹ ਉਹਦੇ ਤੇ ਵਧੀਆ ਚੱਲੂਗਾ ਜੀ।
ਬਿਲਕੁਲ ਜੀ, ਬਿਲਕੁਲ। ਬਾਕੀ ਜਿਹੜਾ ਇਹਦੇ ਟਰਾਂਸਮਿਸ਼ਨ ਆ, ਉਹ ਤਾਂ ਤੁਹਾਨੂੰ ਦੇਖਣ ਦੀ ਲੋੜ ਹੀ ਨਹੀਂ, ਕਰਾਰੋ ਟਰਾਂਸਮਿਸ਼ਨ ਆ, ਬੈਸਟ ਕੁਆਲਿਟੀ ਹੈ।
ਹਾਂਜੀ ਹਾਂ, ਹਾਂਜੀ ਬਿਲਕੁਲ ਜੀ। ਉਹ ਤਾਂ ਮੈਂ ਆਪਾਂ ਪਹਿਲਾਂ ਵੀ ਜਿਵੇਂ ਗੱਲ ਕਰੀ ਸੀ।
ਜਿਹੜੇ ਕਸਟਮਰ ਪਤਾ ਹੈ ਵੀ ਕਰਾਰੋ ਕੀ ਚੀਜ਼ ਹੈ, ਤਾਂ ਉਹਨਾਂ ਨੂੰ ਪਤਾ ਹੀ ਹੈ।
ਹਾਂਜੀ
ਤੁਹਾਨੂੰ ਮੇਨ ਮਤਲਬ ਓਕੇ ਰਿਪੋਰਟ ਆ, ਇੰਨੇ ਸਮੂਥ ਗੇਅਰ ਪੈਂਦੇ ਆ, ਇੰਨੀ ਵਧੀਆ ਕੁਆਲਿਟੀ ਦੀ ਟਰਾਂਸਮਿਸ਼ਨ ਲਾਈ ਹੋਈ ਆ।
ਬਿਲਕੁਲ। ਬਿਲਕੁਲ ਜੀ, ਹਾਂ ਬਿਲਕੁਲ ਜੀ। ਉਹ ਤਾਂ ਮੈਂ ਦਰਸ਼ਕ ਵੀਰੋ ਤੁਹਾਡੇ ਨਾਲ ਫੇਰ ਗੱਲ ਕਰਦਾ ਕਿਸਾਨ ਵੀਰੋ ਵੀ ਉਹ ਮਗਰੋਂ ਦਾ ਟਰੈਕਟਰ ਐਂ ਲੱਗਦਾ ਨੱਬੇ ਪਝੱਤਰ ਤੋਂ ਤਾਂ ਘੱਟ ਲੱਗਦਾ ਹੀ ਨਹੀਂ ਨਾ। ਹਾਂ ਵੀ ਨੱਬੇ ਐਚ ਪੀ ਚ ਆਉਂਦੇ ਆ ਉਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਆਹ ਸੱਠ ਉਣੰਜਾ ਦੇ ਵਿੱਚ ਦੇ ਦਿੱਤੀਆਂ।
ਬਿਹਤਰ, ਸਹੀ ਗੱਲ ਹੈ, ਸਹੀ ਗੱਲ, ਬਿਲਕੁਲ।
ਬਾਕੀ ਤੁਹਾਨੂੰ ਉੱਤੋਂ ਮੈਂ ਪਲੇਟਫਾਰਮ ਇੱਕ ਵਾਰੀ ਦਿਖਾ ਦਿਆਂ, ਇਹ ਲੀਵਰ ਵਗੈਰਾ ਤੁਸੀਂ ਦੇਖੋ ਸਾਰੇ ਆ ਗਏ ਤੇ ਸੀਟ ਬੜੀ ਕੰਫਰਟੇਬਲ ਲਗਾਈ ਹੈ ਤੇ ਨਾਲ ਹੀ ਉਹਦੇ ਸੀਟ ਦੇ ਹੋਰ ਜਿਹੜੇ ਲੀਵਰ ਆ ਜਾਂਦੇ ਆ, ਪੂਰਾ ਆਰਾਮ ਨਾਲ ਡਰਾਈਵ ਕਰ ਸਕਦਾ ਬੰਦਾ ਜੀ।
ਹਾਂਜੀ, ਦੇਖੋ ਤੁਸੀਂ ਬੈਠ ਕੇ।
ਤੇ ਬਾਕੀ ਬਾਈ ਜੀ ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਬਹੁਤ ਧੰਨਵਾਦ ਜੀ।
ਤੇ ਸਰ ਆਪਾਂ ਕੋਈ ਕੰਪਨੀ ਦਾ ਕੋਈ ਨੰਬਰ ਦੇਣਾ ਹੋਵੇ ਜੀ ਕਿਸਾਨ ਵੀਰਾਂ ਵਾਸਤੇ ਜੀ,
ਬਿਲਕੁਲ ਸਰ, ਤੁਸੀਂ ਸਾਡਾ ਕੰਪਨੀ ਦਾ ਨੰਬਰ ਹੈਗਾ
ਆਪਾਂ ਜ਼ੂਮ ਕਰਕੇ ਦਿਖਾ ਦਈਏ।
ਸਤਾਨਵੇਂ ਪੂਰਾ ਅੱਠ ਸੌ ਸਤਾਈ ਜ਼ੀਰੋ ਉਣੰਜਾ।
ਠੀਕ ਹੈ ਜੀ,
ਇਸ ਨੰਬਰ ਤੇ ਪਹਿਲਾਂ ਵੀ ਅਗਰ ਕਿਸੇ ਕਸਟਮਰ ਨੇ ਕੋਈ ਟਰੈਕਟਰ ਲਿਆ ਹੋਇਆ, ਉਹਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਸਰਵਿਸ ਦੀ ਜਾਂ ਕਿਸੇ ਤਰ੍ਹਾਂ ਦਾ ਕੋਈ ਸਪੇਅਰ ਪਾਰਟ ਦਾ ਕੋਈ ਆ ਰਹੀ ਹੈ, ਕੋਈ ਜ਼ਰੂਰਤ ਹੈ, ਤਾਂ ਇਸ ਨੰਬਰ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ ਜੀ, ਕੋਈ ਵੀ ਬਿਲਕੁਲ ਜੀ,
ਔਰ ਇਹ ਨੰਬਰ ਦੇ ਉੱਤੇ ਹੀ ਜਿਹੜਾ ਨਵਾਂ ਟਰੈਕਟਰ ਆਪਾਂ ਲਾਂਚ ਕਰਿਆ Yudhveer ਪੰਜ ਲੱਖ ਪਝੱਤਰ ਹਜ਼ਾਰ ਦੇ ਵਿੱਚ, ਇਹ ਡਾਇਰੈਕਟ ਕੰਪਨੀ ਦਾ ਹੀ ਨੰਬਰ ਆ, ਇਸ ਦੇ ਉੱਤੇ ਹੀ ਗੱਲ ਕਰਕੇ ਆਪਣਾ ਬੁਕਿੰਗ ਕਰਵਾ ਸਕਦਾ ਔਰ ਕਿਸੇ ਨੂੰ ਕੋਈ ਐਕਸਟਰਾ ਪੇਮੈਂਟ ਦੇਣ ਦੀ ਕੋਈ ਜ਼ਰੂਰਤ ਨਹੀਂ।
ਠੀਕ ਹੈ ਜੀ। ਯੋਧਾ, ਹਾਂਜੀ, ਠੀਕ ਹੈ, ਠੀਕ ਹੈ ਜੀ, ਗੱਲ ਕਰਨੀ ਹੈ, ਕੋਈ ਲੋੜ ਨਹੀਂ। ਹਾਂ ਮਿੱਤਰੋ, ਇਹ ਵਧੀਆ ਗੱਲ ਆ, ਤੁਸੀਂ ਪ੍ਰੀਤ ਦਾ ਇਹ ਸੱਠ ਸੌਰੀ ਪੰਜਾਹ ਉਣੰਜਾ ਟਰੈਕਟਰ ਜਿਹੜਾ ਲੈਣਾ, ਇਹ ਕੰਪਨੀ ਤੋਂ ਸਿੱਧਾ ਲੈਣਾ ਤਾਂ ਉਹ ਜਿਹੜੇ ਨੰਬਰ ਆਪਾਂ ਬੋਲੇ ਸਤਾਨਵੇਂ ਅੱਠ ਸੌ ਪੂਰਾ ਸਤਾਈ ਜ਼ੀਰੋ ਉਣੰਜਾ 'ਤੇ ਕਾਲ ਕਰਕੇ ਬੁਕਿੰਗ ਕਰਵਾ ਸਕਦੇ ਹੋ ਜੀ। ਤੇ ਠੀਕ ਹੈ ਜੀ, ਬਾਕੀ ਪਲਾਂਟ 'ਚ ਮਿਲਣਾ ਹੋਵੇ, ਧੰਨਵਾਦ ਜੀ, ਪਲਾਂਟ 'ਚ ਮਿਲਣਾ ਹੋਵੇ ਤਾਂ ਬਠਿੰਡੇ ਵੀ ਮਿਲ ਸਕਦੇ ਆ ਨਾ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਇਆਂ ਨੂੰ। ਬਿਲਕੁਲ ਜੀ, ਬਿਲਕੁਲ।
ਹਾਂ ਠੀਕ ਹੈ ਬਾਈ ਜੀ, ਧੰਨਵਾਦ ਜੀ।
Thank you.